ਐਜੂਕੇਸ਼ਨ ਦਾ ਅਰਥ ਸੀ ਵੀ ਲੋਕਾਂ ਦਾ, ਸਮਾਜ ਦਾ ਇੱਕ ਚੰਗਾ ਉੱਚਾ ਸੁੱਚਾ ਕਿਰਦਾਰ, ਜਿਹੜੀਆਂ ਸਮਾਜਿਕ ਕਦਰਾਂ ਕੀਮਤਾਂ, ਉਹਨੂੰ ਬਣਾਉਣ ਲਈ ਜਿਹੜੀ ਐਜੂਕੇਸ਼ਨ ਆ ਹੋਲਿਸਟਿਕ ਹੁੰਦੀ।
ਇਹ ਰਿਪੋਰਟ ਹਾਇਰ ਐਜੂਕੇਸ਼ਨ ਦੇ ਵਿਕਾਸ ਦੇ ਵਿੱਚ ਸਰਕਾਰਾਂ ਦੀ ਬੇਰੁਖੀ ਅਤੇ ਨੀਤੀਗਤ ਕਮੀਆਂ ਨੂੰ ਉਜਾਗਰ ਕਰਦੀ ਹੈ।
ਅਸੀਂ ਸਾਰਿਆਂ ਨੂੰ ਅਸੀਂ ਮੈਕੈਨਿਜ਼ਮ ਇੰਨੀ ਕਰਤੀ ਕਿ ਜੀਵਨ ਨੂੰ ਮਕੈਨੀਕਲ ਕਰ, ਰੋਬੋਟ ਹੋ ਗਿਆ।
ਜੀ। ਇੱਕ ਰੋਬੋਟ ਵਾਂਗੂ ਹੋ ਗਿਆ ਨਾ ਸਮਝੋ, ਜਿਸ ਤੇ ਕੋਈ ਇਮੋਸ਼ਨ ਨਹੀਂ ਹੈ।
ਹੁਣ ਹਾਂ, ਇਹ ਐਜੂਕੇਸ਼ਨ ਦੀ ਪ੍ਰਾਪਤੀ ਨਹੀਂ। ਦੂਜੀਆਂ ਯੂਨੀਵਰਸਿਟੀਆਂ ਬਣੀਆਂ, ਡੀਮ ਯੂਨੀਵਰਸਿਟੀਆਂ ਬਣੀਆਂ, ਦੂਜੀਆਂ ਯੂਨੀਵਰਸਿਟੀਆਂ ਬਣੀਆਂ, ਉਹ ਦਾਖਲਾ ਲੈਂਦੇ ਆ, ਪੇਪਰ ਲੈਂਦੇ ਆ, ਘਰ ਬੈਠੇ ਕਰੀ ਜਾਓ।
ਜੀ। ਹਾਂਜੀ।
ਹੁਣ ਉਹ ਜਿਹੜੀ ਡਿਗਰੀਆਂ ਕੀ ਕਰਨਗੀਆਂ?
ਹੂੰ ਹੂੰ ਬਿਲਕੁਲ, ਜਿਹਨਾਂ ਕੋਲ ਤਜਰਬਾ ਹੀ ਨਹੀਂ ਹੈਗਾ।
ਨਾਟ ਹੋਲਿਸਟਿਕ ਨਹੀਂ ਬਣੀਆਂ, ਉਹ ਜੀਵਨ ਬਦਲਣਾ ਹੀ ਨਹੀਂ ਉਹਨਾਂ ਨੇ।
ਹੂੰ
ਕੇਰਲ ਦੇ ਵਿੱਚ ਹਰ ਘਰ 'ਚ ਲਾਇਬ੍ਰੇਰੀ, ਤੇ ਪੰਜਾਬ ਦੇ ਵਿੱਚ ਜਿਹੜੀਆਂ ਲਾਇਬ੍ਰੇਰੀਆਂ ਚੱਲਦੀਆਂ ਉਹ ਵੀ ਕਲੋਜ਼ ਹੋ ਗਈਆਂ।
ਹੂੰ ਬਿਲਕੁਲ, ਉਹਨਾਂ ਨੂੰ ਵੀ ਜਿੰਦੇ ਲੱਗ ਗਏ ਆ।
ਜਿਹੜੀਆਂ ਲਾਇਬ ਜਿੰਦੇ ਲੱਗ ਗਿਆ, ਲਾਇਬ੍ਰੇਰੀ ਨਹੀਂ ਹੈ ਨਹੀਂ ਕਿਤੇ। ਇਨਕਲਾਬ ਜਿੰਦਾਬਾਦ ਦਾ ਨਾਅਰਾ ਮਾਰਨ ਲਈ ਖਟਕੜ ਕਲਾਂ ਤੋਂ ਸਹੁੰ ਖਾ ਲੈਣ, ਲੇਕਿਨ ਬਰਦਾਸ਼ਤ ਨਹੀਂ ਕਰਨਗੀਆਂ ਕੋਈ ਸਵਾਲ ਕਰੇ,
ਹੂੰ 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 ਬਰਦਾਸ਼ਤ ਨਹੀਂ ਕਰਨਗੀਆਂ ਕਿ ਤੀਸਰੀ ਅੱਖ ਦਾ ਚਿੱਟਾ ਮੋਤੀਆ ਨਿਕਲ ਜਾਵੇ।
ਠੀਕ ਹੈ, ਨਿਕਲ ਜਾਵੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ R P D twenty four T V ਤੇ। ਤਾਂ ਦੋਸਤੋ, ਮੈਂ ਕਰਮ ਸੋਢੀ ਤੇ ਅੱਜ ਵੀ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ। ਗੱਲ ਕਰਾਂਗੇ ਸਾਬਕਾ ਉਪ ਕੁਲਪਤੀ ਡਾਕਟਰ ਜਸਪਾਲ ਸਿੰਘ ਸੰਧੂ ਦੇ ਦੁਆਰਾ ਤਿਆਰ ਕੀਤੀ ਹਾਇਰ ਐਜੂਕੇਸ਼ਨ ਦੇ ਸੰਬੰਧੀ ਨੀਤੀ ਰਿਪੋਰਟ ਨੇ ਵਿੱਦਿਅਕ ਖੇਤਰ ਦੇ ਵਿੱਚ ਇੱਕ ਮਹੱਤਵਪੂਰਨ ਚਰਚਾ ਨੂੰ ਜਨਮ ਦਿੱਤਾ ਹੈ। ਇਹ ਰਿਪੋਰਟ ਹਾਇਰ ਐਜੂਕੇਸ਼ਨ ਦੇ ਵਿਕਾਸ ਦੇ ਵਿੱਚ ਸਰਕਾਰਾਂ ਦੀ ਬੇਰੁਖੀ ਅਤੇ ਨੀਤੀਗਤ ਕਮੀਆਂ ਨੂੰ ਉਜਾਗਰ ਕਰਦੀ ਹੈ, ਜਿਸ ਦੇ ਨਾਲ ਸਿੱਖਿਆ ਦੀ ਗੁਣਵੱਤਾ, ਖੋਜ ਅਤੇ ਅਕਾਦਮਿਕ ਸੰਸਥਾਵਾਂ ਦੀ ਤਰੱਕੀ ਦੇ ਉੱਤੇ ਗੰਭੀਰ ਸਵਾਲ ਖੜੇ ਹੋਏ ਨੇ। ਪੰਜਾਬ ਅਤੇ ਭਾਰਤ ਦੇ ਹੋਰ ਹਿੱਸਿਆਂ ਦੇ ਵਿੱਚ ਹਾਇਰ ਐਜੂਕੇਸ਼ਨ ਨੂੰ ਮਜ਼ਬੂਤ ਕਰਨ ਦੇ ਲਈ ਸਰਕਾਰੀ ਨਿਵੇਸ਼, ਬੁਨਿਆਦੀ ਢਾਂਚੇ ਦੇ ਵਿਕਾਸ ਅਤੇ ਅਧਿਆਪਕ ਸਿਖਲਾਈ ਦੇ ਉੱਤੇ ਜ਼ੋਰ ਦੇਣ ਦੀ ਲੋੜ ਨੂੰ ਇਹ ਰਿਪੋਰਟ ਰੇਖਾਂਕਿਤ ਕਰਦੀ ਹੈ। ਇਹ ਨਾ ਸਿਰਫ ਵਿਦਿਆਰਥੀਆਂ ਦੀ ਸਿੱਖਿਆ ਦੀ ਗੁਣਵੱਤਾ ਨੂੰ ਬਿਹਤਰ ਬਣਾਉਣ ਦੀ ਦਿਸ਼ਾ ਦੇ ਵਿੱਚ ਇੱਕ ਕਦਮ ਹੈ, ਸਗੋਂ ਕਿ ਨੌਜਵਾਨਾਂ ਦੀ ਨੌਕਰੀ ਯੋਗਤਾ ਅਤੇ ਖੋਜ ਦੇ ਉੱਤੇ ਨਵੀਨਤਾ ਨੂੰ ਵਧਾਵਾ ਦੇਣ ਦਾ ਰਾਹ ਵੀ ਪ੍ਰਸਤੁਤ ਕਰਦੀ ਹੈ। ਇਸ ਵਿਸ਼ੇ ਨੂੰ ਵਿਸਥਾਰ ਦੇ ਨਾਲ ਸਮਝਾਂਗੇ ਅਤੇ ਵਿਸਥਾਰ ਦੇ ਨਾਲ ਇਸ ਦੇ ਉੱਤੇ ਆਪਾਂ ਜਾਣਕਾਰੀ ਲਵਾਂਗੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਸਿੱਖਿਆ ਮਾਹਿਰ ਤੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖਹਿੜਾ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖਹਿੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ ਜੀ।
ਖਹਿੜਾ ਸਾਹਿਬ, ਗੱਲ ਕਰੀਏ ਤਾਂ ਸਾਬਕਾ ਉਪ ਕੁਲਪਤੀ ਜਸਪਾਲ ਸਿੰਘ ਸੰਧੂ ਦੇ ਦੁਆਰਾ ਹਾਇਰ ਐਜੂਕੇਸ਼ਨ ਦੇ ਬਾਰੇ ਨੀਤੀ ਰਿਪੋਰਟ ਆਉਣ ਤੋਂ ਵਿੱਦਿਅਕ ਖੇਤਰਾਂ ਦੇ ਵਿੱਚ ਚਰਚਾ ਹੁਣ ਸ਼ੁਰੂ ਹੋ ਗਈ ਹੈ ਕਿ ਹਾਇਰ ਐਜੂਕੇਸ਼ਨ ਦੇ ਵਿਕਾਸ ਦੇ ਲਈ ਸਰਕਾਰਾਂ ਦੀ ਬੇਰੁਖੀ ਦੇ ਸੰਬੰਧੀ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਗੱਲ ਹੈਗੀ ਆ ਕਿ ਜਦੋਂ ਨਾ ਅਸੀਂ ਪੜ੍ਹਦੇ ਸੀ, ਪੰਜਾਬ ਦੇ ਵਿੱਚ ਚਾਰ ਯੂਨੀਵਰਸਿਟੀਆਂ ਹੁੰਦੀਆਂ ਸੀ,
ਹੂੰ ਹੂੰ ਹੂੰ
Guru Nanak Dev University, Punjabi University Patiala, Punjab University Chandigarh ਤੇ ਪੀ ਏ ਯੂ ਲੁਧਿਆਣਾ।
ਹੂੰ ਜੀ।
ਅੱਜ ਦੀ ਤਰੀਕ 'ਚ ਚਾਲੀ ਯੂਨੀਵਰਸਿਟੀਆਂ ਬਣੀਆਂ।
ਹੂੰ
ਠੀਕ ਆ। ਪੰਜਾਬ ਦੇ ਵਿੱਚ ਯੂਨੀਵਰਸਿਟੀਆਂ ਦੀ ਭਰਮਾਰ ਇੰਨੀ ਹੋ ਗਈ ਤੇ ਹੈਰਾਨਗੀ ਗੱਲ ਇਹ ਹੈਗੀ ਆ ਕਿ ਇੰਨੀਆਂ ਯੂਨੀਵਰਸਿਟੀਆਂ ਹੋਣ ਦੇ ਬਾਵਜੂਦ ਵੀ ਜਿਹੜੀ ਕੁਆਲਿਟੀ ਐਜੂਕੇਸ਼ਨ ਹੈ ਨਹੀਂ।
ਹੂੰ
ਗੁਣਾਤਮਕ ਪੱਖੋਂ ਤੇ ਬਹੁਤ ਆ ਲੇਕਿਨ ਗੁਣਾਤਮਕ ਪੱਖੋਂ ਜ਼ੀਰੋ ਆ।
ਜੀ, ਹੂੰ
ਹਨਾ। ਜਿਹੜੀ ਸਿੱਖਿਆ ਹੁੰਦੀ ਨਾ, ਸਿੱਖਿਆ ਦਾ ਮਕਸਦ ਹੁੰਦਾ ਤੁਹਾਡੀ ਪਰਸਨੈਲਿਟੀ ਡਿਵੈਲਪ ਕਰਨਾ।
ਬਿਲਕੁਲ, ਹਾਂਜੀ।
ਕਿਸੇ ਵੀ ਵਿਅਕਤੀ ਦਾ ਵਿਅਕਤੀਤਵ ਇੰਨਾ ਨਿਖਾਰ ਦੇਣਾ ਕਿ ਉਹ ਜਿੱਥੇ ਬੈਠੇ ਉਹਦੀ ਉਹਦਾ ਚੌਗਿਰਦਾ, ਉਹਦਾ ਔਰਾ ਉਹ ਚਾਨਣ ਚਾਨਣ ਹੋ ਜਾਵੇ।
ਹੂੰ ਹੂੰ
ਤੁਸੀਂ ਦੇਖਿਆ ਕਈ ਵਾਰੀ ਆਪਾਂ ਕਿਸੇ ਗੁਰੂਆਂ ਪੀਰਾਂ ਦੀਆਂ ਕਿਤੇ ਤਸਵੀਰਾਂ ਦੇਖਦੇ ਹਾਂ ਤੇ ਉਹ ਜਿਹੜਾ ਪੇਂਟਰ ਹੁੰਦਾ ਨਾ, ਉਹਦੇ ਆਸੇ-ਪਾਸੇ ਇੱਕ ਲਾਈਟ ਰੱਖਦਾ।
ਹੂੰ ਹਾਂਜੀ, ਬਿਲਕੁਲ।
ਉਹ ਲਾਈਟ ਕਾਹਦੀ ਹੁੰਦੀ ਹੈ?
ਹੂੰ ਹੂੰ
ਲਾਈਟ ਉਹ ਗੁਣਾਂ ਦੀ ਹੁੰਦੀ ਹੈ। ਠੀਕ ਹੈ ਨਾ, ਉਹਦੇ ਉਹਦੇ ਉਸ ਕਿਰਦਾਰ ਦੀ ਹੁੰਦੀ ਹੈ। ਐਜੂਕੇਸ਼ਨ ਦਾ ਅਰਥ ਸੀ ਵੀ ਲੋਕਾਂ ਦਾ, ਸਮਾਜ ਦਾ ਇੱਕ ਚੰਗਾ ਉੱਚਾ ਸੁੱਚਾ ਕਿਰਦਾਰ, ਜਿਹੜੀਆਂ ਸਮਾਜਿਕ ਕਦਰਾਂ ਕੀਮਤਾਂ ਉਹਨੂੰ ਬਣਾਉਣ ਲਈ ਜਿਹੜੀ ਐਜੂਕੇਸ਼ਨ ਹੋਲਿਸਟਿਕ ਹੁੰਦੀ ਹੈ।
ਹੂੰ
ਹਨਾ। ਜਿਹੜੀ ਹੋਲਿਸਟਿਕ ਐਜੂਕੇਸ਼ਨ ਹੁੰਦੀ ਹੈ, ਉਹਦੇ ਨਾਲ ਹੁੰਦਾ ਕਿ ਅਸੀਂ ਕਮਾਲ ਕਰ ਦਿੰਦੇ ਵੀ ਇਹ ਬੰਦਾ ਪਤਾ ਨਾ ਪੜ੍ਹਿਆ ਲਿਖਿਆ ਹੈ, ਇਹਦੀ ਗੱਲ 'ਚ ਨਾ ਵਜ਼ਨ ਆ, ਹਨਾ, ਇਹਦੀ ਗੱਲ 'ਚ ਦਮ ਆ ਇਹਦੀ ਗੱਲ 'ਚ ਗੱਲ ਆ, ਹਨਾ।
ਹੂੰ ਜੀ। ਹੂੰ ਦਮ ਆ, ਹੂੰ ਜੀ, ਹੂੰ
ਲੋਕ ਉਹਦੀ ਗੱਲ 'ਚ ਜੋ ਗੱਲ ਕਰਦਾ ਸੀ ਤੇ ਉਹਦੀ ਗੱਲ ਦਾ ਮੁੱਲ ਪਾਉਂਦੇ ਸੀ।
ਹੂੰ
ਲੋਕ ਕਹਿੰਦੇ ਸੀ, ਜ਼ਰੂਰੀ ਕਈ ਵਾਰੀ ਇੱਦਾਂ ਦੇ ਹੁੰਦੇ ਸੀ, ਕਈ ਬੰਦੇ ਨਾ ਸਾਡੇ ਸਮਾਜ 'ਚ ਜਿਹੜੇ ਸਕੂਲ ਕਾਲਜ ਨਹੀਂ ਗਏ, ਲੇਕਿਨ ਜਿਹੜਾ ਚੰਗਿਆਂ ਲੋਕਾਂ ਨਾਲ ਸੰਗਤ ਕੀਤੀ ਜਦੋਂ ਉਹਨਾਂ ਨੇ, ਉਹ ਕਿਸੇ ਚੰਗੇ ਲੋਕਾਂ ਦੇ ਚਰਨਾਂ 'ਚ ਬੈਠ ਕੇ ਵੀ ਬਹੁਤ ਕੁਝ ਸਿੱਖ ਲੈਂਦਾ।
ਹੂੰ ਹੂੰ ਬਿਲਕੁਲ ਸਹੀ, ਹਾਂਜੀ।
ਜ਼ਿੰਦਗੀ ਦੀਆਂ ਠੋਕਰਾਂ ਠੇਡੇ ਵੀ ਸਾਡੇ ਲਈ ਇੱਕ ਐਜੂਕੇਸ਼ਨ ਆ, ਹਨਾ।
ਹੂੰ ਜੀ।
ਉਹ ਸਾਨੂੰ ਬੰਦੇ ਬਣਾਉਂਦੀਆਂ।
ਹੂੰ
ਤੁਹਾਨੂੰ ਪਤਾ ਲੱਗਦਾ ਕਿ ਜਿਹੜਾ ਮੇਰੇ ਨਾਲ ਕੱਲ੍ਹ ਹੱਥ ਮਿਲਾਉਂਦਾ ਸੀਗਾ, ਉਹ ਮੇਰਾ ਤਾਂ ਹੱਥ ਵੱਢ ਕੇ ਵੀ ਲੈ ਗਿਆ, ਹਨਾ।
ਹੂੰ ਜੀ।
ਜਿਹੜੇ ਲੋਕ ਉਹ ਜਿੰਨੇ ਵਾਰ ਹੋਏ ਸਾਡੇ ਕੀਤੇ ਜਿਗਰੀ ਯਾਰਾਂ ਨੇ, ਜਿਹੜੇ ਤੁਹਾਡੇ ਬਹੁਤ ਜ਼ਿਆਦਾ ਕਰੀਬੀ ਹੁੰਦੇ ਆ, ਉਹ ਕਿੰਨੇ ਰਕੀਬ ਬਣ ਜਾਂਦੇ ਆ।
ਹੂੰ ਹੂੰ
ਕਾਰਨ ਇਹ ਹੈਗਾ ਕਿ ਉਹਨਾਂ ਦੀ ਐਜੂਕੇਸ਼ਨ ਹੈ ਨਹੀਂ।
ਹੂੰ
ਮੈਂ ਹੁਣ ਕਈ ਵਾਰੀ ਦੇਖਦਾ ਹੁੰਦਾ ਕਿ ਕਰਮ ਲੋਕੀ ਨਾ ਕੁਆਲੀਫਾਈਡ ਬੜੇ ਆ, ਉਹਨਾਂ ਕੋਲ ਡਿਗਰੀਆਂ ਬੜੀਆਂ, ਐਮ ਟੈਕ ਆ, ਐਮ ਬੀ ਬੀ ਐਸ ਹੈਗੇ ਆ, ਐਮ ਐਮ ਡੀ ਆ, ਐਮ ਕੌਮ ਹੈਗੇ ਆ, ਐਮ ਐਸ ਸੀ, ਐਮ ਕਈ ਤਰ੍ਹਾਂ ਦੀਆਂ ਐਮ।
ਹੂੰ ਹਾਂਜੀ। ਹੂੰ ਹੂੰ
ਲੇਕਿਨ ਜਦੋਂ ਉਹਨਾਂ ਨਾਲ ਮੈਂ ਗੱਲਾਂ ਕਰਦਾ ਨਾ, ਮੈਂ ਕਿ I S ਵੀ ਦੇਖਦਾ, ਮੈਨੂੰ ਜਦੋਂ ਮੈਂ ਗੱਲਾਂ ਕਰਦਾ ਉਹ ਹੋਲਿਸਟਿਕ ਨਹੀਂ ਹੁੰਦੇ, ਉਹਨਾਂ ਦੇ ਵਿੱਚ ਉਹ ਜਾਨ ਹੀ ਨਹੀਂ ਹੁੰਦੀ।
ਹੂੰ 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 ਹੂੰ
ਉਹ ਸਿਰਫ ਨਾ ਉਹਨਾਂ ਨੂੰ ਉਹਨਾਂ ਦੀ ਸਕਿੱਲ ਡਿਵੈਲਪ ਕੀਤੀ ਹੁੰਦੀ ਹੈ।
ਹੂੰ
ਇਹਨਾਂ ਨੇ ਕੀ ਕੀਤਾ, ਨਵੀਂ ਐਜੂਕੇਸ਼ਨ ਨੇ ਕੀਤਾ ਕਿ ਸਕਿੱਲ ਡਿਵੈਲਪ ਕਰਦੇ ਉਹਨਾਂ ਦੀ ਸਕਿੱਲ। ਸਕਿੱਲ ਕਿੱਦਾਂ ਦੀ ਆ ਗਈ? ਉਹ ਪੋਲੀਟੈਕਨੀਕਲ ਆ ਗਈ, ਕੰਮ ਕਾਜਾਂ ਵਾਲੀ ਆ ਗਈ, ਆ ਕੰਪਿਊਟਰ ਆ ਗਿਆ, ਕੰਪਿਊਟਰ ਦੇ ਮਾਸਟਰ ਬਣਾ ਤੇ ਲੋਕਾਂ ਨੂੰ ਉੱਥੇ ਖੜੇ ਕਰਤੇ।
ਹਾਂਜੀ। ਹੂੰ ਜੀ। ਹੂੰ
ਲੇਕਿਨ ਕੰਪਿਊਟਰ ਦੇ ਮਸ਼ੀਨ ਦੇ ਨਾਲ ਬੰਦੇ ਨੂੰ ਮਸ਼ੀਨ ਬਣਾ ਕੇ ਜਿਹੜੀ ਉਹਦੀ ਹੋਲਿਸਟਿਕ ਸੀਗੀ, ਜਿਹੜੀ ਉਹਦੀ ਉਹ ਅੱਥਰੂਆਂ ਦੀ ਗੱਲ ਸੀ, ਉਹਦੀ ਕਰੁਣਾ ਦੀ ਸੀ ਗੱਲ, ਕਿਸੇ ਦੀ ਕੁਰਬਾਨੀ ਦੀ ਗੱਲ ਸੀ, ਕਿਸੇ ਨਾਲ ਪਿਆਰ ਦੀ ਗੱਲ ਸੀਗੀ, ਉਹ ਐਂਡ ਹਾਂ, ਅਸੀਂ ਸਾਰਿਆਂ ਨੂੰ ਅਸੀਂ ਮੈਕੈਨਿਜ਼ਮ ਇੰਨੀ ਕਰਤੀ ਕਿ ਜੀਵਨ ਨੂੰ ਮਕੈਨੀਕਲ ਕਰਤਾ,
ਹੂੰ ਹੂੰ ਉਹ ਮਾਰ ਦਿੱਤੀ ਹੈ ਨਾ। ਹੂੰ ਜੀ। ਹੂੰ ਇੱਕ ਰੋਬੋਟ ਵਾਂਗੂ ਹੋ ਗਿਆ ਨਾ ਸਮਝੋ, ਜੈਸੇ ਕੋਈ ਇਮੋਸ਼ਨ ਨਹੀਂ ਹੈ।
ਰੋਬੋਟ ਹੋ ਗਿਆ। ਹੁਣ ਹਾਂ, ਇਹ ਐਜੂਕੇਸ਼ਨ ਦੀ ਪ੍ਰਾਪਤੀ ਨਹੀਂ, ਹਨਾ।
ਹੂੰ
ਜੇਕਰ ਸਾਬਕਾ ਉਪ ਕੁਲਪਤੀ ਸੰਧੂ ਸਾਹਿਬ ਨੇ, ਜਸਪਾਲ ਸਿੰਘ ਸੰਧੂ ਸਾਹਿਬ ਨੇ, ਡਾਕਟਰ ਜਸਪਾਲ ਸੰਧੂ ਸਾਹਿਬ ਨੇ, ਜਿਹੜੀ ਇਹਨਾਂ ਨੇ ਐਜੂਕੇਸ਼ਨ ਦਾ ਬਣਾਇਆ, ਸਰਕਾਰ ਨੇ ਬਣਾਇਆ ਸੀਗਾ ਕਿ ਉਹ ਪਾਲਿਸੀ ਬਣਾਉਣਗੇ, ਉਹ ਕਿਉਂਕਿ ਉਹਨਾਂ ਦਾ ਜਿਹੜਾ ਨਾ ਅਤੀਤ ਆ, ਉਹ ਬੜਾ ਉੱਚਾ ਸੁੱਚਾ।
ਹਾਂਜੀ, ਹੂੰ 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 ਹੂੰ
ਉਹ ਜਦੋਂ ਯੂਨੀਵਰਸਿਟੀ 'ਚ ਹੁੰਦੇ ਸੀ, ਉਹਨਾਂ ਨੇ ਯੂਨੀਵਰਸਿਟੀ ਨੂੰ ਪੈਰਾਂ ਤੇ ਖੜਾ ਕਰਤਾ ਸੀ।
ਹੂੰ
ਮਤਲਬ ਉਹਨਾਂ ਦਾ ਆਈ ਕਿਊ ਆ। ਤੁਸੀਂ ਦੇਖੋਗੇ ਕਿ ਇੱਥੇ ਵੀ ਹੈਗਾ ਸਾਡੀ ਸੁਸਾਇਟੀ, ਜਿਹੜਾ ਬੰਦਾ ਕਾਬਲ ਹੈ ਨਾ, ਕਾਬਲ ਨੂੰ ਧੱਕੇ ਵੱਜਦੇ, ਕਾਬਲ ਨੂੰ ਇਗਨੋਰ ਕੀਤਾ ਜਾਂਦਾ।
ਹੂੰ ਹੂੰ ਬਿਲਕੁਲ, ਹਾਂਜੀ,
ਉਹ ਕਹਿੰਦੇ ਵੀ ਜਿਹੜਾ ਕਾਬਲ ਵਾ, ਵੀ ਜਿਹਨੇ ਇੱਕ ਆਪਣਾ ਥਾਂ ਸਥਾਨ ਬਣਾ ਰਿਹਾ, ਜਿਹਦੀ ਦ੍ਰਿਸ਼ਟੀ ਕਮਾਲ ਆ, ਦੂਰ ਦ੍ਰਿਸ਼ਟੀ ਹੈਗੀ ਆ, ਇਹਦੀ ਮਤਲਬ ਇਹਦੇ ਚ ਵਿਵੇਕ ਬੜਾ ਵਧੀਆ, ਵਿਵੇਕਸ਼ੀਲ ਆਦਮੀ ਆ, ਇਹ ਚਿੰਤਨਸ਼ੀਲ ਆਦਮੀ ਆ, ਇਹਦੇ ਵਿੱਚ ਇਹ ਜਿਹੜਾ ਨਾ ਚੇਤਨਾ ਦਾ ਵਿਕਸਿਤ ਹੋ ਰਹੀ ਲਗਾਤਾਰ ਹੀ, ਔਰ ਕਿਸੇ ਵੀ ਸਾਡੇ ਬੱਚਿਆਂ ਦੀ ਚੇਤਨਾ ਵਿਕਸਿਤ ਕਰਨ ਲਈ ਕਮਾਲ ਆ।
ਹਾਂਜੀ, ਹੂੰ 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 ਜੀ, ਹੂੰ
ਇਹ ਉਹਨਾਂ ਕੋਲ ਸਾਰਾ ਕੁਝ ਸੀਗਾ, ਇਸ ਕਰਕੇ ਉਹਨਾਂ ਨੂੰ ਮਿਲਿਆ।
ਹੂੰ
ਲੇਕਿਨ ਗੱਲ ਹੈਗੀ ਆ ਕਿ ਉਹ ਜਿਹੜੀ ਉਹਨਾਂ ਨੇ ਗੱਲ ਲਿਆਂਦੀ ਆ, ਅਜੇ ਜੱਗ ਜ਼ਾਹਰ ਨਹੀਂ ਹੋਈ, ਲੇਕਿਨ ਉਹਨਾਂ ਨੇ ਆਪਣੀ ਰਿਪੋਰਟ ਦੇ ਦਿੱਤੀ ਹੈ।
ਹੂੰ
ਰਿਪੋਰਟ ਤੋਂ ਪਤਾ ਲੋਕਾਂ ਦੇ ਵਿੱਚ ਨਾ ਇੱਕ ਬਹਿਸ ਸ਼ੁਰੂ ਹੋ ਗਈ ਆ ਕਿ ਕੀ ਅਸੀਂ ਉਹ ਜਿਹੜਾ ਸਾਡਾ ਉਜੜਿਆ ਹੋਇਆ ਬਾਗ ਹੈਗਾ, ਉਹ ਬਹਾਲ ਹੋ ਜਾਊਗਾ, ਉਹ ਹਰਾ ਭਰਾ ਹੋ ਜਾਊਗਾ।
ਹੂੰ ਹੂੰ ਜੀ, ਹੂੰ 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 ਜੀ।
ਠੀਕ ਆ। ਯੂਨੀਵਰਸਿਟੀਆਂ ਦੇ ਵਿੱਚ ਨਾ ਰਿਸਰਚ ਹੁੰਦੀ ਸੀ, ਹਨਾ, ਜਿਹੜੇ ਇਹ ਆਰਟਸ ਵਿਸ਼ੇ ਹੁੰਦੇ ਨਾ, ਜਿਹੜੇ ਹਿਸਟਰੀ ਜਾਂ ਸੋਸ਼ੀਓਲੋਜੀ ਜਾਂ ਫਿਜ਼ੀਕਲ ਐਜੂਕੇਸ਼ਨ ਆ, ਇਹ ਜ਼ਿੰਦਗੀ ਦੀ ਜਾਂਚ ਆ, ਜੀਵਨ ਜਾਂਚ ਆ।
ਹੂੰ ਹੂੰ ਹਾਂਜੀ, ਹੂੰ ਹੂੰ ਜੀ,
ਇਹਨਾਂ ਨੇ ਕੀਤਾ, ਕਹਿੰਦੇ ਨਹੀਂ ਜੀ ਨਹੀਂ, ਉਹ ਆਰਟਸ ਦਾ ਕੀ ਕਰਨਾ ਜੀ, ਆਰਟਸ ਤੋਂ ਬਾਹਰ ਕੱਢੋ ਇਹਨੂੰ, ਸਾਇੰਸ ਪੜ੍ਹਾ ਦਿਓ ਉਹਨੂੰ, ਕਾਮਰਸ ਪੜ੍ਹਾ ਦਿਓ ਉਹਨੂੰ, ਜਾਂ ਟੈਕਨੀਕਲ ਭੇਜ ਦਿਓ।
ਹੂੰ ਹੂੰ
ਅਸੀਂ ਉਹਦੇ ਨਾਲ ਪੈਰਲਲ ਰੱਖਿਆ ਹੀ ਨਹੀਂ।
ਹੂੰ
ਹੁਣ ਕੀ ਹੁੰਦਾ ਕਿ ਬੱਚੇ ਮੈਂ ਦੇਖਿਆ ਕਿ ਲਿਆਉਂਦੇ ਨਾ, ਉਹ ਉਹਨਾਂ ਦੇ ਅੱਖਾਂ ਦੇ ਵਿਚਾਰੇ ਐਨਕਾਂ ਲੱਗੀਆਂ ਹੋਈਆਂ, ਵਿਚਾਰੇ ਸੁਕੜੇ ਜਿਹੇ ਹੈਗੇ ਆ, ਹਨਾ, ਤੇ ਉਹਨਾਂ ਦੇ ਸ਼ਕਲਾਂ ਹੀ ਪਾਟੇ ਨੋਟ ਵਰਗੀਆਂ, ਉਹ ਮਿਹਨਤ ਮਿਹਨਤ ਨਹੀਂ ਕੀਤੀ ਆ ਉਹਨਾਂ ਨੇ, ਤੇ ਉਹ ਵਿਚਾਰੇ ਹਰ ਵੇਲੇ ਨਾ ਉਹ ਮਸ਼ੀਨ ਬਣੇ ਜਿੱਦਾਂ ਨਾ ਮੋਬਾਈਲ ਸੈੱਲ ਵਾ, ਇੱਦਾਂ ਤੁਰੇ ਫਿਰਦੇ ਆ, ਉਹਨਾਂ ਨੂੰ ਮੁਸਕਰਾ ਕੇ ਨਹੀਂ ਦੇਖਦੇ।
ਹੂੰ ਜੀ, ਹੂੰ ਕੋਈ ਰੋਬ ਵੀ ਨਹੀਂ ਹੈ ਨਾ। ਹੂੰ ਜੀ, ਹਾਂਜੀ, ਹੂੰ
ਅੱਛਾ, ਉਹ ਜਦੋਂ ਕਿਤੇ ਬੈਠੇ ਆ ਵਿਚਾਰੇ ਤੇ ਉਹ ਸੋਚ ਉਹੀ ਆ, ਜਮਾ ਘਟਾਓ ਲੱਗ ਰਹੀ ਜਿਹੜੀ ਮਨਫੀ, ਹਨਾ।
ਹੂੰ
ਲੇਕਿਨ ਜਦੋਂ ਕੋਈ ਤੇਰੇ ਮੇਰੇ ਵਰਗਾ ਬੰਦਾ ਬੈਠਾ ਵਾ, ਕਿਹੜਾ ਜ਼ਿੰਦਗੀ ਨੂੰ ਜਿਉਣਾ ਜਾਣਦਾ ਹੈਗਾ, ਤੇ ਉਹ ਕਿਤੇ ਸ਼ੁਗਲ ਦੀ ਗੱਲ ਕਰਦਾ ਹੈਗਾ, ਕੋਈ ਚੁਟਕਲਾ ਸੁਣਾਉਂਦਾ ਹੈਗਾ, ਵਿਅੰਗਾਤਮਕ ਜਿਹੜਾ ਵਿਅੰਗ ਕਰਦਾ ਕਿ ਅਸੀਂ ਜ਼ਿੰਦਗੀ ਨੂੰ ਨਿਖਾਰਨਾ ਕਿੱਦਾਂ, ਤੇ ਉਹ ਨਾ ਸੋਚਣਾ ਪੈਂਦਾ ਹੈ ਆਹ ਵੀ ਗੱਲ ਹੈਗੀ ਆ,
ਹਾਂਜੀ, ਹੂੰ ਹੂੰ ਜੀ, ਹੂੰ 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 ਵੀ ਇੱਦਾਂ ਵੀ ਹੁੰਦੀ ਆ, ਹੈ ਨਾ। ਹੂੰ ਹੂੰ
ਹਨਾ, ਉਹ ਮੁਸਕਰਾਉਂਦਾ ਤੇ ਉਹ ਫਿਰ ਰੁਕ ਜਾਂਦਾ, ਅੰਕਲ ਤੁਸੀਂ ਗੱਲ ਬੜੀ ਵਧੀਆ ਕੀਤੀ।
ਹੂੰ
ਉਹ ਕੋਈ ਡਿਗਰੀ ਹੈਗੀ ਹੈ ਕਿ ਉਹਨੇ ਉਹਨੇ ਨੱਬੇ ਪਰਸੈਂਟ ਨੰਬਰ ਲੈ ਕੇ ਉਹ ਯੂਨੀਵਰਸਿਟੀ 'ਚ ਇੱਕ ਆਪਣਾ ਮੁਕਾਮ ਹਾਸਲ ਕੀਤਾ।
ਹਾਂਜੀ,
ਤੇ ਜਦੋਂ ਉਹਨੇ ਗੱਲ ਸੁਣੀ, ਕਹਿੰਦਾ ਇਹ ਗੱਲ ਬਹੁਤ ਵਧੀਆ, ਇਹ ਡਿਗਰੀਆਂ ਗਈਆਂ ਉਹਦੀਆਂ, ਕਿੱਥੇ ਗਈਆਂ ਡਿਗਰੀਆਂ?
ਹੂੰ ਹੂੰ
ਅਸੀਂ ਐਜੂਕੇਸ਼ਨ ਨੂੰ ਇੰਨਾ ਕੁ ਨੁਕਸਾਨ ਕਰ ਲਿਆ ਨਾ ਵੀ ਬੜਾ ਔਖਾ ਹੋ ਗਿਆ।
ਹੂੰ ਹੂੰ
ਅਸੀਂ ਉਹਦੀ ਹੋਲਿਸਟਿਕ ਐਜੂਕੇਸ਼ਨ ਨਹੀਂ ਲੈ ਕੇ ਆਏ, ਅਸੀਂ ਉਹ ਬੱਚਿਆਂ ਦੀ ਪ੍ਰਤਿਭਾ ਨੂੰ ਦੇਖਣ ਲਈ ਉਹਨਾਂ ਦੇ ਮੁਤਾਬਕ ਨਹੀਂ ਲੈ ਕੇ ਆਏ।
ਹੂੰ
ਬੱਚਿਆਂ ਨੂੰ ਟੈਲੈਂਟ ਦੇਖ ਕੇ ਉਹਦੇ ਮੁਤਾਬਕ ਅਸੀਂ ਨਾ ਹਰ ਬੱਚੇ ਨੂੰ ਡਾਕਟਰ ਬਣਾਉਣ ਲੱਗ ਪਏ, ਅਸੀਂ ਹਰ ਬੱਚੇ ਨੂੰ ਇੰਜੀਨੀਅਰ ਬਣਾਉਣ ਲੱਗ ਪਏ।
ਹੂੰ ਬਿਲਕੁਲ ਜੀ,
ਅਸੀਂ ਦੇਖਿਆ ਹੀ ਨਹੀਂ ਕਿ ਇਹ ਬੱਚਾ ਮਿਲਖਾ ਸਿੰਘ ਵੀ ਹੈਗਾ, ਇਹ ਤੰਦੁਲਕਰ ਵੀ ਹੈਗਾ, ਇਹ ਇਹ ਸੋਭਾ ਸਿੰਘ ਵਿੱਚ ਬੈਠਾ, ਆਰਟਿਸਟ ਵੀ ਬੈਠੇ ਹੈਗੇ ਆ, ਇਹਦੇ ਵਿੱਚ ਗੁਰਦਾਸ ਮਾਨ ਵੀ ਬੈਠਾ, ਇਹਦੇ ਵਿੱਚ ਹੰਸ ਰਾਜ ਹੰਸ ਵੀ ਬੈਠਾ, ਠੀਕ ਹੈ ਨਾ, ਇਹਦੇ ਵਿੱਚ ਸ਼ਾਇਦ ਚਾਂਦੀ ਹੁਜਾ ਸਾਹਿਬ ਵੀ ਸੰਗੀਤਕਾਰ ਬੈਠੇ ਹੈਗੇ ਆ।
ਹੂੰ ਉਹਦੀ ਕਾਬਲੀਅਤ ਨਹੀਂ ਦੇਖੀ ਹੈ ਨਾ। ਜੀ, ਬਿਲਕੁਲ, ਹਾਂਜੀ, ਹੂੰ ਹੂੰ ਕਿਆ ਬਾਤ।
ਅਸੀਂ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਜਿਹੜੇ ਸਾਡੇ ਮਤਲਬ ਰੋਲ ਮਾਡਲ ਹੈਗੇ ਆ, ਅਸੀਂ ਉਹ- ਅਸੀਂ ਉਹਨਾਂ ਦੇ ਦਰਸ਼ਨ ਹੀ ਦੇਖੇ, ਉਹਨਾਂ 'ਚ ਕੀਤੇ ਨਹੀਂ।
ਹੂੰ ਹੂੰ ਹੂੰ
ਅਸੀਂ ਕੀ ਦੇਖਿਆ ਕਿ ਉਹਨਾਂ ਨੂੰ ਮਸ਼ੀਨ ਬਣਾਓ ਤੇ ਨੋਟ ਕਮਾਓ, ਜਾਣੇ ਕਿੱਥੇ।
ਹੂੰ
ਇਹ ਐਜੂਕੇਸ਼ਨ ਜਿਹੜੀ ਹੈਗੀ ਆ ਮਸ਼ੀਨਾਂ ਬਣਾ ਕੇ ਮਾਰਕੀਟ ਦੇਣ ਦੀ, ਇਹ ਬਿਲਕੁਲ ਉਜਾੜਾ ਵਾ ਇਨਸਾਨੀਅਤ ਦਾ, ਮਾਨਵਤਾ ਦਾ।
ਹੂੰ ਹੂੰ ਬਿਲਕੁਲ। ਸੋ ਖਹਿੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਸਰਕਾਰ ਇਹਨਾਂ ਚਿੰਤਾਵਾਂ ਨੂੰ ਹੱਲ ਕਰਨ ਲਈ ਕੀ ਕਦਮ ਕੀ ਚੁੱਕਣ ਵਾਲੀ ਹੈ, ਕੀ ਲੱਗਦਾ ਤੁਹਾਨੂੰ?
ਦੇਖੋ, ਗੱਲ ਹੈਗੀ ਹੈ ਕਿ ਜਦੋਂ ਰਿਪੋਰਟ ਆਉਂਦੀ ਆ, ਰਿਪੋਰਟ ਤੋਂ ਬਾਅਦ ਪਾਲਿਸੀ ਬਣਦੀ ਆ, ਪਾਲਿਸੀ ਬਣਨ ਤੋਂ ਕੀ ਕਰਦੇ ਆ। ਮੈਨੂੰ ਨਹੀਂ ਲੱਗਦਾ ਵੀ ਸਰਕਾਰਾਂ ਦਾ, ਚਾਹੇ ਪਹਿਲੀਆਂ ਸਰਕਾਰਾਂ ਜਾਂ ਮੌਜੂਦਾ ਸਰਕਾਰਾਂ, ਐਜੂਕੇਸ਼ਨ ਦੇ ਬਾਰੇ ਰੌਲਾ ਪਾਉਂਦੀਆਂ, ਲੇਕਿਨ ਏਜੰਡਾ ਨਹੀਂਗਾ ਸਰਕਾਰਾਂ ਦਾ, ਕਦੇ ਵੀ ਨਹੀਂ ਬਣਿਆ।
ਹੂੰ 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 ਹੂੰ
ਇੱਕ ਨਾ ਜਿੱਦਾਂ ਮੁਰਦੇ ਦੇ ਮੂੰਹ ਨੂੰ ਘੇਰ ਆਉਂਦੇ ਆ, ਸਹਿਕਦਾ ਜਿਹਾ ਰੱਖਦੇ ਆ।
ਹੂੰ
ਤੁਸੀਂ ਦੇਖੋਗੇ ਕਿ ਤੁਹਾਡੇ ਕਾਲਜਾਂ ਦੇ ਵਿੱਚ, ਹਾਇਰ ਐਜੂਕੇਸ਼ਨ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਕਈ ਵਾਈਸ ਚਾਂਸਲਰ ਹੀ ਹੈ ਨਹੀਂ, ਕਈ ਪੋਸਟਾਂ ਖਾਲੀ ਪਈਆਂ ਹੈਗੀਆਂ, ਪ੍ਰੋਫੈਸਰਾਂ ਦੀਆਂ ਪੋਸਟਾਂ ਖਾਲੀ ਪਈਆਂ, ਕਈ ਵਿਸ਼ੇ ਬੰਦ ਕਰਤੇ ਇਹਨਾਂ ਨੇ,
ਹੂੰ ਜੀ ਹੂੰ ਹੂੰ
ਕਈ ਵਿਸ਼ੇ ਬੰਦ ਕਰਤੇ ਯੂਨੀਵਰਸਿਟੀਆਂ 'ਚ, ਕਈ ਵਿਸ਼ਿਆਂ ਦੀ ਰਿਸਰਚ ਬੰਦ ਕਰਤੀ ਵੀ ਸਾਡੇ ਤੇ ਲੋਡ ਪੈਂਦਾ।
ਹੂੰ
ਐਜੂਕੇਸ਼ਨ ਕਦੇ ਲੋਡ ਨਹੀਂ ਹੁੰਦਾ, ਐਜੂਕੇਸ਼ਨ ਦਾ ਬਜਟ ਲੋਡ ਨਹੀਂ ਹੁੰਦਾ।
ਹੂੰ
ਫਿਰ ਹਾਇਰ ਐਜੂਕੇਸ਼ਨ ਗੱਲ ਕਰਦੇ, ਜੇ ਲੋਅਰ ਥੱਲੇ ਸਕੂਲਾਂ 'ਚ ਆ ਜਾਓ, ਬੁਰਾ ਹਾਲ ਆ।
ਹੂੰ ਜੀ ਹੂੰ
ਅਰੇ ਸਕੂਲਾਂ ਦੇ ਵਿੱਚ ਕੀ ਹੋਇਆ ਕਿ ਤੁਸੀਂ ਹਰ ਗੱਲ ਨੂੰ ਤੁਸੀਂ ਇਹ ਕੋਸ਼ਿਸ਼ ਇਹ ਕਰ ਰਿਹਾ ਕਿ ਇਹਨਾਂ ਨੂੰ ਕਨਵਰਟ ਕੀਤਾ ਜਾਵੇ ਨਿੱਜੀਕਰਨ ਵੱਲ।
ਹੂੰ ਹੂੰ
ਨਿੱਜੀਕਰਨ 'ਚ ਆਪੇ ਲੋਕ ਲੁੱਟੇ ਜਾਣ, ਆਪੇ ਪੁੱਟੇ ਜਾਣ, ਤੇ ਜਿਹੜੀ ਐਜੂਕੇਸ਼ਨ ਹੈਗੀ ਆ, ਉਹ ਐਜੂਕੇਸ਼ਨ ਮੈਂ ਦੇਖਿਆ ਕਿ ਕਿਸੇ ਵੀ ਮੈਂ ਪ੍ਰਾਈਵੇਟ ਸਕੂਲਾਂ 'ਚ ਫੰਕਸ਼ਨ ਬੜੇ ਕਰਾਉਂਦੇ ਹੋ, ਲੇਕਿਨ ਮੈਂ ਇਦਾਂ ਦੇ ਫੰਕਸ਼ਨ ਦੇਖਿਆ ਕਿ ਸਕੂਲਾਂ ਜਾ ਕੇ ਕਿ ਉਹ ਫੰਕਸ਼ਨ ਕੋਈ ਨਹੀਂ ਵੀ ਜਿਹੜੀ ਬੱਚੇ ਦੀ ਨੈਚੁਰਲ ਟੈਲੈਂਟ ਨੂੰ ਲੱਭਦਾ ਹੋਵੇ,
ਹੂੰ ਹੂੰ ਜੀ ਹਾਂਜੀ ਹੂੰ
ਜਿਹੜੀ ਇਹਦੀ ਪ੍ਰਕਿਰਤਕ ਪ੍ਰਤਿਭਾ ਹੈਗੀ ਆ, ਉਹਦੀ ਭਾਲ ਕਰਦਾ ਕਿਤੇ ਹੈ ਹੀ ਨਹੀਂ।
ਹੂੰ ਹੂੰ
ਉਹ ਪਤਾ ਕੀ ਕਰਦੇ, ਐਨੂਅਲ ਫੰਕਸ਼ਨ ਕਰਦੇ, ਦੇਖੋ ਪ੍ਰਾਈਵੇਟ ਸਕੂਲ ਦਾ ਦੋ ਸੌ ਬੱਚਾ ਖੜਾ, ਮਾਪੇ ਬੈਠੇ, ਸਾਡਾ ਬੱਚਾ ਡਾਂਸ ਕਰਦਾ,
ਹੂੰ ਜੀ
ਉਹਨੂੰ ਆਉਂਦਾ ਨਹੀਂਗਾ। ਉਹਨਾਂ ਕਿ ਉਹਦੇ ਨਾ ਉਹ ਡਰੈਸ ਪਵਾਤੀ ਹੈਗੀ ਆ ਤੇ ਉਹਨੂੰ ਖੜਾ ਕਰਤਾ ਹੈਗਾ, ਜਾਂ ਫੈਂਸੀ ਡਰੈਸਾਂ ਬਣਾਤੀਆਂ, ਉਹਨਾਂ ਨੂੰ ਜਾਨਵਰ ਜਿਹਾ ਬਣਾ ਕੇ ਖੜੇ ਕਰਤਾ।
ਹੂੰ
ਗੱਲ ਇਹ ਨਹੀਂ ਸੀ, ਗੱਲ ਤੇ ਉਹਨਾਂ ਨੂੰ ਜੀਵਨ ਧਾਰਾ 'ਚ ਲਿਆਉਣਾ ਸੀ।
ਬਿਲਕੁਲ।
ਇਹ ਕੋਸ਼ਿਸ਼ ਹੈ ਨਹੀਂ ਕਿਸੇ ਸਰਕਾਰ ਤੇ ਨਾ ਮੈਨੂੰ ਉਮੀਦ ਹੈਗੀ ਆ।
ਹੂੰ ਹੂੰ ਬਿਲਕੁਲ ਜੀ। ਸੋ ਖਹਿੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਇਸ ਬੇਰੁਖੀ ਨੇ ਵਿਦਿਆਰਥੀਆਂ ਦੀ ਐਨਰੋਲਮੈਂਟ ਅਤੇ ਸਿੱਖਿਆ ਦੀ ਗੁਣਵੱਤਾ ਦੇ ਉੱਤੇ ਕੀ ਅਸਰ ਪਾਇਆ ਹੈ, ਕੀ ਲੱਗਦਾ?
ਹਾਂ, ਇਹ ਵੀ ਦੇਖਿਆ ਕਿ ਤੁਸੀਂ ਐਨਰੋਲਮੈਂਟ ਕਰਦੇ ਆ ਕਿ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਬਣੀਆਂ, ਜਿੱਦਾਂ ਲਵਲੀ ਯੂਨੀਵਰਸਿਟੀ ਬਣੀ ਆ, ਆਹ ਲਾਗੇ ਡੀਏਵੀ ਯੂਨੀਵਰਸਿਟੀ ਬਣੀ ਆ, ਜਦੋਂ ਅਸੀਂ ਐਨਰੋਲਮੈਂਟ ਦੇਖਦੇ ਹਾਂ ਤੇ ਉਹ ਕਮਾਲ ਦੀ ਆ, ਚਾਲੀ ਚਾਲੀ ਹਜ਼ਾਰ, ਹਨਾ।
ਹਾਂਜੀ ਹੂੰ
ਲੇਕਿਨ ਜਦੋਂ ਦਾ ਐਜੂਕੇਸ਼ਨ ਬਦਲਿਆ ਗਿਆ, ਲੋਕਾਂ ਨੇ ਵਿਦੇਸ਼ ਜਾਣ ਲੱਗ ਪਏ। ਤੁਸੀਂ ਹੋਰ ਦੇਖੋ ਕਿ ਐਨਰੋਲਮੈਂਟ ਕਿੱਦਾਂ ਬਦਲਿਆ, ਗੁਣਵੱਤਾ ਕਿੱਥੋਂ ਆਈ।
ਹੂੰ
ਹੁਣ ਅਮਰੀਕਾ ਨੇ ਨਾ ਇੱਕ ਵੀਜ਼ਾ ਕੱਢਿਆ ਨਾ ਬੀ ਵਨ ਬੀ ਵਨ ਦੇ ਵਿੱਚ ਦੇਖਿਆ ਕਿ ਜਿਹੜਾ ਇੱਕ ਲੱਖ ਡਾਲਰ ਜਮ੍ਹਾਂ ਕਰਾਉਣਾ ਪੈਣਾ, ਹਨਾ,
ਹੂੰ ਜੀ ਜੀ ਹਾਂਜੀ ਹੂੰ
ਤਿੰਨ ਸਾਲ ਦਾ ਵੀਜ਼ਾ ਮਿਲਣਾ। ਤੁਸੀਂ ਦੇਖੋ ਕਿ ਇੰਡੀਆ ਦੇ ਵਿੱਚ ਕਿੰਨੇ ਪਰਸੈਂਟ ਲੋਕ ਆ ਜਿਹੜੇ ਉੱਥੇ ਹੈਗੇ।
ਹੂੰ
ਸਾਡਾ ਪੰਜਾਬ ਦਾ ਇੱਕ ਮਤਲਬ ਅਹ, ਆਟੇ 'ਚ ਲੂਣ ਆ ਜਿਹੜਾ ਉਸ ਵੀਜ਼ੇ ਦੇ ਕਾਬਲ ਹੋਵੇ ਕੋਈ।
ਹੂੰ
ਅਸੀਂ ਕੀ ਸਿਖਾਤਾ ਕਿ ਤੁਸੀਂ ਪਲੱਸ ਟੂ ਕਰੋ, ਆਈਲੈਟਸ ਕਰੋ, ਜਾ ਕੇ ਡਰਾਈਵਰੀ ਕਰੋ।
ਹੂੰ, ਬਿਲਕੁਲ, ਹਾਂਜੀ, ਇਦਾਂ ਹੀ ਹੈ ਜੀ।
ਅਸੀਂ ਜਿੰਨੇ ਭੇਜੇ ਡਰਾਈਵਰ ਤੇ ਮਜ਼ਦੂਰ ਤੇ ਦੂਜੇ ਭੇਜੇ ਹੈਗੇ।
ਹੂੰ
ਤੇ ਕੋਈ ਉਸ ਵੀਜ਼ੇ ਦੇ ਲੈਵਲ ਦਾ ਬੰਦਾ ਜਿਹੜਾ ਸਕਿਲਡ ਉਹਨਾਂ ਇਸ ਲੈਵਲ ਦਾ ਹੈਗਾ, ਉਹਦਾ ਲੈਵਲ ਆ ਕੋਈ?
ਹੂੰ
ਹਜੇ ਤੁਹਾਨੂੰ ਬਿਹਾਰ ਚੋਂ ਮਿਲ ਜਾਣਗੇ, ਹਜੇ ਤੁਹਾਨੂੰ ਉੱਤਰਾਖੰਡ ਚੋਂ ਮਿਲ ਜਾਣਗੇ, ਜਿਹੜੇ ਉੱਥੇ ਬੈਠੇ ਹੈਗੇ, ਕੇਰਲਾ ਚੋਂ ਮਿਲ ਜਾਣਗੇ, ਜਿਹੜੇ ਉਸ ਉਸ ਉਹ ਵੀ ਵੀਜ਼ਾ ਲੈਣਗੇ, ਲੱਖ ਡਾਲਰ ਵਿੱਚ ਕਰਾ ਕੇ ਦੇਣਗੇ।
ਹੂੰ ਹਾਂਜੀ। ਹੂੰ
ਉਹਨੂੰ ਪਤਾ ਕਿ ਸਾਡੀ ਪ੍ਰਤਿਭਾ ਦੇ ਫੁੱਲ ਕਿੱਥੇ ਖਿੜਨੇ ਹੈਗੇ।
ਹੂੰ
ਲੇਕਿਨ ਪੰਜਾਬ ਦੇ ਵਿੱਚੋਂ ਹੈ ਨਹੀਂ। ਪੰਜਾਬ ਦੇ ਵਿੱਚ ਜਿੰਨੇ ਆਈਲੈਟਸ ਸੈਂਟਰ ਖੁੱਲੇ ਹੈਗੇ ਆ, ਉਹਨਾਂ ਦਾ ਕਿਸੇ ਦਾ ਵੀ ਹੈ ਨਹੀਂਗਾ ਟਾਰਗੇਟ ਕਿ ਜਿਹੜਾ ਤੁਸੀਂ ਇਹ ਬੀ ਵਨ ਲੈਣਾ, ਵੀਜ਼ਾ ਲੈਣਾ ਉੱਥੋਂ।
ਹੂੰ ਹੂੰ
ਬੀ ਵਨ ਵੀਜ਼ਾ ਦਾ ਹੈਗਾ ਕਿ ਤੁਸੀਂ ਉੱਪਰਲੀ ਸਟੇਜ ਤੇ ਜਾਣਾ। ਅਸੀਂ ਇਹ ਤਾਂ ਰੌਲਾ ਪਾਤਾ ਵੀ ਉਹਨਾਂ ਨੇ ਅਹ, ਟਰੰਪ ਸਾਹਿਬ ਨੇ ਇੱਕ ਲੱਖ ਡਾਲਰ ਕਰਤਾ, ਅਠਾਸੀ ਲੱਖ ਰੁਪਈਆ ਲੈਣਾ।
ਜੀ।
ਉਹਨਾਂ ਕਿੰਨਾ ਕਰਤਾ ਜੀ, ਕੋਈ ਭਜਾਉਂਦਾ ਜੀ, ਕੋਈ ਲੈ ਨਾ ਜਾਵੇ।
ਹੂੰ ਹੂੰ
ਉਹ ਭਾਈ ਸਾਰੇ ਕਾਬਲ ਹੀ ਹੈ ਨਹੀਂ। ਜੇਕਰ ਸਾਡੇ ਇੱਥੇ ਕਾਬਲ ਹੋਣ ਬੰਦੇ, ਇਹ ਕਾਬਲ ਹੈਗਾ ਕਰ ਬਣਾਇਆ ਰੇਟ, ਲੋਕੀ ਲਾਈਨ 'ਚ ਖੜੇ ਆ।
ਜੀ ਹਾਂਜੀ। ਹੂੰ
ਉੱਥੇ ਉਸ ਵੀਜ਼ਾ ਲੈਣ ਲਈ ਲੋਕੀ ਲਾਈਨ 'ਚ ਖੜੇ ਆ, ਉਹ ਰੇਟ ਖਰਚ ਕੇ ਵੀ ਤਾਂ ਰੇਟ ਵਧਾਇਆ ਉਹਨਾਂ ਨੇ।
ਹੂੰ
ਹੁਣ ਗੱਲ ਇਹ ਕਿ ਅਸੀਂ ਉਸ ਕਾਬਲ ਨਹੀਂ ਤੇ ਅਸੀਂ ਗੱਲਾਂ ਕਰੀ ਜਾਂਦੇ ਆ, ਤੇ ਅਸੀਂ ਕਾਬਲੀਅਤ ਬਣਾਈ ਨਹੀਂ, ਸਾਡੀ ਸੰਸਥਾਵਾਂ ਇਸ ਕਾਬਲ ਹੀ ਨਹੀਂ ਬਣੀਆਂ।
ਹੂੰ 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 ਬਿਲਕੁਲ।
ਹਨਾ, ਹੁਣ ਉਹ ਜਿਹੜੀ ਉੱਥੇ ਹੈਗੀ ਆ, ਅਸੀਂ ਕਹਿੰਦੇ ਜੀ ਉਹ ਦੇਖੋ ਜੀ ਉਹ ਟਰੰਪ ਅਹ, ਕਰ ਰਿਹਾ ਹਨਾ, ਉਹ ਅਮਰੀਕਾ ਪੱਖੀ ਹੈ।
ਜੀ।
ਹੁਣ ਜੇ ਇਹ ਦੇਖੀਏ ਰੂਲ ਬਣਾਇਆ ਉਹਨੇ, ਉਹ ਅਮਰੀਕਾ ਵਿਰੋਧੀ ਆ।
ਹੂੰ
ਜੇ ਉੱਥੇ ਸੱਠ ਪੋਸਟਾਂ ਆ ਗਈਆਂ ਇਸ ਉਸ ਸਕਿੱਲ ਦੇ ਉਸ ਲੈਵਲ ਦੀਆਂ, ਤੇ ਇੱਥੋਂ ਸਾਰੇ ਮੁੱਲ ਲੈ ਲਈਆਂ, ਤੇ ਅਮਰੀਕਨ ਕਿੱਥੇ ਜਾਣਗੇ?
ਹਾਂਜੀ। ਹੂੰ ਹੂੰ ਬਿਲਕੁਲ, ਸਵਾਲ ਹੈ।
ਹਨਾ? ਦੁਨੀਆ ਬਹੁਤ ਵੱਡੀ ਹੈ।
ਜੀ।
ਮੰਨ ਲਓ ਕਿ ਟਰੰਪ ਸਾਹਿਬ ਨੇ ਪੈਸੇ ਕਮਾਉਣ ਦੀ ਗੱਲ ਕੀਤੀ ਹੈ, ਉਹਨਾਂ ਨੇ ਸੌ ਸੀਟ ਕੱਢੀ ਉੱਥੇ ਉਸ ਵੀਜ਼ੇ ਦੀ, ਉਹ- ਉਸ ਖੇਤਰ ਦੀ, ਤੇ ਸੌ ਸੀਟ ਦੇ ਵਿੱਚ ਸੌ ਹੀ ਇੰਡੀਆ ਲੈ ਗਿਆ ਜਾਂ ਪਾਕਿਸਤਾਨ ਚਲੇ, ਪਾਕਿਸਤਾਨ ਚਲੋ ਕੋਈ ਨਹੀਂ ਗਾ ਵਿਚਾਰਾ, ਕੋਈ ਕੋਈ ਇੱਕ ਅੱਧਾ ਹੋਊਗਾ, ਦੂਜੇ ਕੰਟਰੀ ਦੇ ਵਿੱਚੋਂ ਚਲੇ, ਯੂਰਪ ਚੋਂ ਚਲੇ ਗਿਆ ਜਾਂ ਕੋਈ ਇੰਗਲੈਂਡ ਕੈਨੇਡਾ ਚਲੇ ਗਿਆ, ਉਹ ਕਿੱਥੇ ਗਿਆ?
ਹੂੰ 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 ਹੂੰ
ਅਮਰੀਕਾ ਦੀ ਸਕਿੱਲ ਕਿੱਥੇ ਗਈ?
ਹੂੰ ਬਿਲਕੁਲ।
ਹਨਾ, ਤੁਸੀਂ ਸਕਿੱਲ ਦੀ ਸੇਲ ਲਾਤੀ ਤੇ ਸੇਲ ਵਾਲੇ ਵਪਾਰੀ ਬਾਹਰੋਂ ਆ ਗਏ ਜਿਹੜੇ ਕਾਬਲ ਸੀਗੇ, ਤੇ ਉਹ ਕੀ ਹੋਇਆ?
ਹੂੰ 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 ਜੀ।
ਲੇਕਿਨ ਦੁੱਖ ਇਸ ਗੱਲ ਦਾ ਕਿ ਜਿਹੜੀ ਤੁਸੀਂ ਗੱਲ ਕਹਿੰਦੇ ਆ ਵੀ ਉਹਦੀ ਗੁਣਵੱਤਾ ਜਿਹੜੀ ਸੀ ਨਾ, ਕੁਆਲਿਟੀ ਜਿਹੜੀ ਸੀਗੀ, ਉਹ ਹੀ ਲਿਆ ਹੀ ਨਹੀਂ ਰਹੇ।
ਹੂੰ ਜੀ। ਹੂੰ
ਐਨਰੋਲਮੈਂਟ ਵੱਲੋਂ ਕਮੀ ਨਹੀਂ ਗੀ, ਅਸੀਂ ਕੁਆਂਟੀਟੀ ਆ।
ਹੂੰ
ਔਰ ਤੁਸੀਂ ਦੇਖੋ ਕਿ ਸਾਡੇ ਕੋਲ ਬੀਐਡ ਉਹ ਕਰ ਗਏ ਆ ਜਿਹੜੇ ਨਾਨ ਅਟੈਂਡਿੰਗ ਹੈਗੇ, ਵੀ ਤੁਸੀਂ ਘਰ ਬੈਠੋ, ਦਾਖਲਾ ਲਵੋ ਤੇ ਆਰਾਮ ਨਾਲ ਬੈਠੋ।
ਹੂੰ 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 ਪ੍ਰਾਈਵੇਟ ਜਿਹਨੂੰ ਕਹਿ ਲਓ।
ਹਾਂ, ਪ੍ਰਾਈਵੇਟ ਕਾਲਜਾਂ ਵਿੱਚ ਉਹ ਐਮਏ ਕਰ ਗਏ ਲੋਕ ਜਿਨ੍ਹਾਂ ਨੇ ਅਟੈਂਡ ਹੀ ਨਹੀਂ ਕੀਤਾ।
ਹੂੰ ਹੂੰ
ਦੂਜੀਆਂ ਯੂਨੀਵਰਸਿਟੀਆਂ ਬਣੀਆਂ, ਡੀਮ ਯੂਨੀਵਰਸਿਟੀਆਂ ਬਣੀਆਂ, ਦੂਜੀਆਂ ਯੂਨੀਵਰਸਿਟੀਆਂ ਬਣੀਆਂ, ਉਹ ਦਾਖਲਾ ਲੈਂਦੇ ਆ, ਪੇਪਰ ਲੈਂਦੇ ਆ, ਘਰ ਬੈਠੇ ਕਰੀ ਜਾਓ।
ਹਾਂਜੀ।
ਹੁਣ ਉਹ ਜਿਹੜੀ ਡਿਗਰੀਆਂ ਕੀ ਕਰਨਗੀਆਂ?
ਹੂੰ ਹੂੰ ਬਿਲਕੁਲ, ਜਿਨ੍ਹਾਂ ਕੋਲ ਤਜਰਬਾ ਹੀ ਨਹੀਂ ਹੈਗਾ।
ਨਾਟ ਹੋਲਿਸਟਿਕ ਨਹੀਂ ਬਣੀਆਂ, ਉਹ ਜੀਵਨ ਬਦਲਣਾ ਹੀ ਨਹੀਂ ਉਹਨਾਂ ਨੇ।
ਹੂੰ ਬਿਲਕੁਲ।
ਲੇਕਿਨ ਉਹ ਹਾਈਲੀ ਕੁਆਲੀਫਾਈਡ ਹੈ।
ਹੂੰ
ਤੇ ਰੇਂਜ ਕਿੱਥੇ? ਸਰਕਾਰਾਂ ਜ਼ਿੰਮੇਵਾਰ ਇਹਦੀ।
ਹੂੰ ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਅੱਗੇ ਗੱਲ ਕਰੀਏ ਤਾਂ ਕੀ ਇਹ ਰਿਪੋਰਟ ਆਉਣ ਵਾਲੇ ਬਜਟ ਦੇ ਵਿੱਚ ਸਿੱਖਿਆ ਦੇ ਲਈ ਨਿਵੇਸ਼ ਨੂੰ ਪ੍ਰਭਾਵਿਤ ਕਰ ਸਕਦੀ ਹੈ? ਕੀ ਲੱਗਦਾ ਹੈ ਤੁਹਾਨੂੰ?
ਦੇਖੋ, ਜੋ ਰਿਪੋਰਟ ਹੈਗੀ ਆ, ਜੋ ਉਹਨਾਂ ਨੇ, ਕਿਉਂਕਿ ਜਿਸ ਲੈਵਲ ਦੇ ਡਾਕਟਰ ਸੰਧੂ ਸਾਹਿਬ ਹੈਗੇ ਆ, ਜਿਹੜੀ ਰਿਪੋਰਟ ਬਣਾਈ ਹਾਇਰ ਐਜੂਕੇਸ਼ਨ ਨੂੰ ਇੰਪਰੂਵ ਕਰਨ ਲਈ, ਅੱਜ ਤੁਸੀਂ ਦੇਖੋ, ਆਪਾਂ ਅੱਗੇ ਵੀ ਗੱਲ ਕੀਤੀ ਸੀ ਵੀ ਸਾਡੇ ਪੈਂਹਠ ਕਾਲਜ ਹੈਗੇ ਆ, ਸਰਕਾਰੀ ਕਾਲਜ ਆ, ਜਿਨ੍ਹਾਂ ਦੇ ਵਿੱਚ ਅੱਸੀ ਪਰਸੈਂਟ ਸੀਟਾਂ ਖਾਲੀ ਆ।
ਹੂੰ ਹੂੰ ਜੀ, ਹੂੰ ਹੂੰ
ਜੇ ਪਿਛਲੀ ਸਰਕਾਰ ਨੇ ਭਰੀਆਂ ਤੇ ਉਹਨਾਂ ਦੇ ਸਿਰ ਤੇ ਤਲਵਾਰ ਲਟਕਦੀ ਹੈ।
ਹੂੰ ਬਿਲਕੁਲ।
ਹਨਾ ਜੀ, ਉਹ ਤਲਵਾਰ ਲਟਕਾਉਣ ਦੇ ਵਿੱਚ ਮੌਜੂਦਾ ਸਰਕਾਰ ਪੂਰੀ ਹਿੱਸੇਦਾਰ ਆ।
ਹੂੰ
ਠੀਕ ਆ, ਉਹ ਚਾਹੁੰਦੇ ਨਹੀਂ, ਉਹਨਾਂ ਨੇ ਮਤਲਬ ਜਦੋਂ ਇਹ ਕੰਮ ਕਰਦੇ ਨਾ, ਕਿਤੇ ਵੀ ਕਰਦੇ ਆ, ਉਦੋਂ ਆਪ ਹੀ ਕੇਸ ਕਰਾਉਂਦੇ ਹਾਈ ਕੋਰਟ 'ਚ, ਸੁਪਰੀਮ ਕੋਰਟ 'ਚ, ਵੀ ਤਾਂ ਕਿ ਕੇਸ ਲੜ ਕੇ ਰਹੇ, ਸਾਡਾ ਬਜਟ ਬਚਿਆ ਰਹੇ।
ਹੂੰ ਹੂੰ ਹੂੰ
ਤੁਸੀਂ ਉਹ ਬਜਟ ਬਚਾ ਕਿੱਥੇ ਲਾਉਣਾ ਕਿੱਥੇ ਆ?
ਹੂੰ
ਤੁਸੀਂ ਇਹੀ ਕਰਨਾ ਵੀ ਅਸੀਂ ਅੱਜ, ਮੈਂ ਤਾਂ ਹੈਰਾਨ ਸੀ ਵੀ ਆ ਹੁਣ ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਗਲਤ ਕੀਤਾ, ਮੈਂ ਮੰਨਦਾ ਗਲਤ ਕੀਤਾ, ਜਿਹੜੇ ਚੁਣੇ ਹੋਏ ਲੋਕ ਕੱਢਿਆ, ਲੇਕਿਨ ਉਸ ਫੈਸਲੇ ਦੇ ਖਿਲਾਫ, ਕੁੱਤਿਆਂ ਦੇ ਖਿਲਾਫ ਤੇ ਸੁਪਰੀਮ ਕੋਰਟ ਨੇ ਫੈਸਲੇ ਬਦਲ ਲਏ।
ਹੂੰ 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 ਬਿਲਕੁਲ।
ਕੀਤਾ ਫੈਸਲਾ ਬਦਲਿਆ ਵੀ ਕੁੱਤੇ ਬਚਾਉਣੇ ਆ, ਤੇ ਜਿਹੜੀ ਮਨੁੱਖ ਦੀ ਔਲਾਦ ਬਚਾਉਣੀ ਸੀ, ਐਜੂਕੇਸ਼ਨ ਦੇਣੀ ਸੀ, ਉਹਦੇ ਪ੍ਰੋਫੈਸਰ ਕੱਢਤੇ ਬਾਹਰ।
ਜੀ ਹੂੰ ਹੂੰ
ਤੁਸੀਂ ਕੀ ਕਰਦੇ ਹੋ, ਹਨਾ?
ਜੀ।
ਫਿਰ ਜਿਹੜੇ ਕੁੱਤਿਆਂ ਦੇ ਲਈ ਕੈਂਡਲ ਮਾਰਚ ਹੋਏ, ਆ ਸਰਕਾਰੀ ਕਾਲਜਾਂ ਦੇ ਬੱਚਿਆਂ ਦਾ ਭਵਿੱਖ ਖਤਰੇ 'ਚ ਪੈ ਗਿਆ।
ਹੂੰ ਹੂੰ
ਕੋਈ ਕੈਂਡਲ ਮਾਰਚ ਨਿਕਲਿਆ?
ਉਸ ਦੇ ਵਾਸਤੇ ਤਾਂ ਕੁਝ ਹੈ ਹੀ ਨਹੀਂ ਇਹਦਾ।
ਅਸੀਂ ਬੱਚਿਆਂ ਨੂੰ ਸਮਝਦੇ ਕੀ ਆ?
ਹੂੰ
ਅਸੀਂ ਆਪਣੇ ਬੱਚਿਆਂ ਦੇ ਵਰਤਮਾਨ ਤੇ ਭਵਿੱਖ ਲਈ ਬਾਹਰ ਨਿਕਲਿਆ ਕੋਈ?
ਹੂੰ
ਅੱਜ ਤੱਕ ਦੇਖਿਆ ਵੀ ਕਿਸੇ ਵੀ ਪਿੰਡ ਦੇ ਵਿੱਚ ਜਾਂ ਕਿਸੇ ਮੁਹੱਲੇ ਦੇ ਵਿੱਚ ਲੋਕਾਂ ਨੇ ਬੋਰਡ ਲਾਇਆ ਹੋਵੇ ਵੀ ਐਮਐਲਏ ਗੋ ਬੈਕ।
ਹੂੰ ਹੂੰ
ਕਿਉਂ ਗੋ ਬੈਕ? ਕਿ ਨਾ ਤੇ ਮੇਰੇ ਹਸਪੀਟਲ ਡਾਕਟਰ ਸੀਗਾ, ਨਾ ਮੇਰੇ ਸਕੂਲ 'ਚ ਮਾਸਟਰ ਸੀ, ਨਾ ਉੱਥੇ ਦਵਾਈ ਸੀ, ਨਾ ਪੜ੍ਹਾਈ ਸੀ, ਤੇ ਤੇਰੇ ਮੇਜਰ ਤੁਹਾਡੇ ਪੁਆਇੰਟਸ ਗਏ ਹੋਏ ਆ।
ਹੂੰ
ਕਦੀ ਇਨਕਲਾਬ ਲੋਕਾਂ 'ਚ ਹੈ ਹੀ ਨਹੀਂ। ਲੋਕ ਨਾ ਕਰਮ ਤਿੰਨ ਪ੍ਰਕਾਰ ਦੇ ਆ।
ਜੀ।
ਇੱਕ ਹੁੰਦੇ ਅਮੀਰ, ਇੱਕ ਹੁੰਦੇ ਮੱਧ ਵਰਗੀ, ਇੱਕ ਹੁੰਦੇ ਗਰੀਬ।
ਹੂੰ ਤੇ ਇੱਕ ਹੂੰ
ਅੱਛਾ, ਤਿੰਨਾਂ ਦੀ ਕੀ ਹੈਗੀ? ਜਿਹੜਾ ਅਮੀਰ ਆ ਨਾ, ਉਹਨੂੰ ਜ਼ਰੂਰਤ ਹੀ ਨਹੀਂ ਲੜਾਈ ਕਰਨ ਦੀ।
ਹੂੰ ਹੂੰ ਬਿਲਕੁਲ, ਹਾਂਜੀ।
ਉਹਦਾ ਲੈਵਲ ਹੀ ਹੋਰ ਆ।
ਹੂੰ ਹੂੰ ਹੂੰ
ਜਿਹੜਾ ਮੱਧ ਵਰਗੀ ਆ, ਉਹ ਘੜੀ ਦਾ ਪੈਂਡਲ ਨਹੀਂ ਹੁੰਦਾ, ਪੈਂਡਲ ਜਿਹੜਾ ਹੁੰਦਾ ਇਦਾਂ ਘੁੰਮਦਾ।
ਹੂੰ
ਉਹ ਹੁਣ ਜਿਹੜਾ ਮੱਧ ਵਰਗੀ ਆ, ਉਹਨੇ ਕਰਜ਼ਾ ਇੰਨਾ ਲੈ ਕੇ, ਜਿੱਦਾਂ ਹੁਣ ਜੀਐਸਟੀ ਨਾਲ ਕਿੰਨਾ ਕਰਜ਼ਾ, ਇਹ ਮੱਧ ਵਰਗੀ ਨੇ ਲੈਣਾ ਸਾਰਾ ਕਰਜ਼ਾ।
ਹੂੰ
ਉਹ ਕਹਿੰਦਾ ਮੱਧ ਵਰਗੀਆਂ ਵਾਸਤੇ ਹੀ ਆ ਸਾਰਾ।
ਜੀ।
ਉਹਨਾਂ ਨੇ ਕਰਜ਼ਾ ਇੰਨਾ ਚੱਕ ਲੈਣਾ ਕਿ ਉਹਨਾਂ ਨੇ ਕਿਸ਼ਤਾਂ ਤਾਰਨ ਲਈ
ਹੂੰ
ਹਨਾ ਖੋਤੇ ਬਣ ਜਾਣਾ।
ਹੂੰ
ਅੱਛਾ, ਉਹਨਾਂ ਦੀ ਜ਼ਰੂਰਤ, ਉਹਨਾਂ ਨੂੰ ਮਤਲਬ ਜ਼ਰੂਰਤ, ਉਹਨਾਂ ਜ਼ਰੂਰਤ ਨਹੀਂ ਗੀ, ਉਹਨਾਂ ਕੋਲ ਫੁਰਸਤ ਨਹੀਂ ਰਹਿਣੀ।
ਹੂੰ ਬਿਲਕੁਲ, ਹਾਂਜੀ।
ਉਹਨਾਂ ਨੂੰ ਜ਼ਰੂਰਤ ਨਹੀਂ, ਇਹਨਾਂ ਕੋਲ ਕੀ ਰਹਿਣੀ ਨਹੀਂ?
ਫੁਰਸਤ।
ਫੁਰਸਤ ਨਹੀਂ ਰਹਿਣੀ ਵੀ ਅਸੀਂ ਆਪਣੇ ਹੱਕਾਂ ਲਈ ਲੜ ਰਹੀਏ, ਅਸੀਂ ਐਜੂਕੇਸ਼ਨ ਲਈ ਲੜ ਰਹੀਏ ਬੱਚਿਆਂ ਲਈ।
ਹੂੰ
ਉਹਨਾਂ ਨੇ ਕਰਜ਼ਾ ਚੱਕ ਕੇ ਫੀਸ ਦੇਈ ਜਾਣੀ ਹੈ।
ਹੂੰ
ਲੇਕਿਨ ਇਹ ਨਹੀਂ ਕਹਿਣਾ ਵੀ ਸਰਕਾਰ ਡਿਊਟੀ ਕਰੇ, ਕਿਉਂਕਿ ਉਹ ਫਸੇ ਕਿਸ਼ਤਾਂ ਤਾਰਨ ਲਈ।
ਹੂੰ ਬਿਲਕੁਲ। ਹੂੰ
ਜਿਹੜੀ ਹੇਠਲੀ ਆ ਜਨਤਾ, ਜਿਹੜੀ ਬਿਲਕੁਲ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਅਹ ਮੋਦੀ ਸਾਹਿਬ ਕਹਿੰਦੇ ਚੁਰਾਸੀ ਕਰੋੜ ਨੂੰ ਮੈਂ ਦਾਣਾ ਦੇਣਾ, ਆਟਾ ਦਾਲ ਦੇਣਾ, ਉਹ ਲੋਕਾਂ ਦੇ ਵਿੱਚ ਜ਼ਰੂਰਤ ਨਹੀਂ ਗੀ।
ਵਾਲੀ। ਜੀ। ਹੂੰ
ਉਹਨਾਂ ਨੂੰ ਭਿਖਾਰੀ ਬਣਾਇਆ ਹੋਇਆ, ਉਹ ਇਹਨਾਂ ਨੂੰ ਆਕਾ ਮੰਨ ਕੇ ਇਦਾਂ ਬੈਠੇ ਆ।
ਹੂੰ ਬਿਲਕੁਲ।
ਉਹਨਾਂ 'ਚ ਆਈ ਨਹੀਂ ਵੀ ਅਸੀਂ ਬੈਠਾ ਕਿਹਦੇ ਮੋਰ ਆ।
ਹੂੰ
ਉਹ ਕਹਿੰਦੇ ਆ ਨਾ, ਲੈਨਨ ਨੇ ਆਖਿਆ ਸੀਗਾ ਕਿ ਇਸ ਦੁਨੀਆ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਆ, ਇੱਕ ਲੁੱਟਣ ਵਾਲੇ ਤੇ ਇੱਕ ਲੁੱਟੇ ਜਾਣ ਵਾਲੇ।
ਹੂੰ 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 ਬਿਲਕੁਲ।
ਅੱਛਾ, ਸਾਡੇ ਸਾਡੇ ਦੇਸ਼ 'ਚ ਕੀ ਹੈਗਾ, ਜਿਹੜੇ ਧਰਮ ਗੁਰੂ ਬੈਠੇ ਆ, ਉਹ ਲੁੱਟਣ ਵਾਲਿਆਂ ਨੂੰ ਕਹਿੰਦੇ ਤੇਰੇ ਪਿਛਲੇ ਜਨਮਾਂ ਦਾ ਕਰਮ ਕੀਤਾ, ਹਨਾ?
ਹੂੰ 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 ਬਿਲਕੁਲ,
ਤੇ ਜਿਹੜਾ ਲੁੱਟਿਆ ਜਾ ਰਿਹਾ ਉਹਨੂੰ ਕੀ ਕਹਿੰਦੇ ਆ? ਤੇਰੇ ਪਿਛਲੇ ਜਨਮਾਂ ਦਾ ਕਰਮ ਆ।
ਹੂੰ
ਦੋਨਾਂ ਨੂੰ ਪਿਛਲੇ ਜਨਮਾਂ ਦੇ ਕਰਮ ਦੀ ਅਫੀਮ ਖੜਾ ਕੇ ਬੇਹੋਸ਼ ਕੀਤੇ ਹੋਏ ਆ।
ਹੂੰ ਬਿਲਕੁਲ।
ਠੀਕ ਆ, ਜੇ ਇਹ ਦੱਸਿਆ ਜਾਵੇ ਲੁੱਟੇ ਜਾਣ ਵਾਲਿਆਂ ਨੂੰ ਕਿ ਤੁਸੀਂ ਤਾਂ ਤੁਸੀਂ ਲੁੱਟੇ ਗਏ ਆ, ਇਹ ਲੁੱਟਣ ਵਾਲੇ ਆ, ਹਨਾ, ਤੇ ਫਿਰ ਇਨਕਲਾਬ ਆਊ ਨਹੀਂ?
ਸਹੀ ਗੱਲ ਹੈ। ਹੂੰ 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 ਹੂੰ
ਮਤਲਬ ਇਹ ਸ਼ੌਕਰਸ ਹੈਗੇ ਆ।
ਹੂੰ
ਜਿਹੜੇ ਧਰਮ ਗੁਰੂ ਹੁੰਦੇ ਨਾ, ਇਹ ਸ਼ੌਕਰ ਹੁੰਦੇ ਆ। ਜਿੱਦਾਂ ਗੱਡੀ ਸ਼ੌਕਰ ਨਹੀਂ ਤੇ ਕਾਰ 'ਚ, ਤੇ ਸ਼ੌਕਰ ਦਾ ਮਤਲਬ ਹੁੰਦਾ ਕਿ ਤੁਸੀਂ ਬੈਠੇ ਹੋ ਤੁਹਾਨੂੰ ਹਵਾ ਨਾ ਲੱਗੇ।
ਹੂੰ ਹੂੰ ਬਿਲਕੁਲ, ਹਾਂਜੀ।
ਇਹ ਸ਼ੌਕਰ ਇਦਾਂ ਦੇ ਆ ਕਿ ਤੁਹਾਨੂੰ ਹਵਾ ਲੱਗਣ ਨਹੀਂ ਦੇਣਗੇ, ਵੀ ਤਾਂ ਕਿ ਇਹਨਾਂ ਨੂੰ ਪਾਠ ਹੀ ਪੜਾਉਣਗੇ ਤੇ ਉਹ ਕਹਿੰਦੇ ਸਾਡੇ ਕਰਮ ਹੀ ਮਾੜੇ ਆ, ਸਾਡੇ 'ਚ ਹੈ ਹੀ ਨਹੀਂ ਕੁਝ, ਹਨਾ?
ਹੂੰ ਹੂੰ
ਕਿਸੇ ਸਿਆਣੇ ਨੇ ਇਹ ਕਿਹਾ ਸੀ, ਉਹ ਕਹਿੰਦਾ ਵੀ ਗਰੀਬ ਘਰ ਪੈਦਾ ਹੋਣਾ ਕਰਮ ਮਾੜੇ ਨਹੀਂ ਹੁੰਦੇ, ਲੇਕਿਨ ਗਰੀਬ ਮਰਨਾ ਜ਼ਰੂਰ ਨਿਕੰਮਾ ਬਣ ਹੁੰਦਾ,
ਹੂੰ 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 ਬਿਲਕੁਲ, ਜੀ।
ਹਨਾ? ਕਿਸੇ ਤੁਸੀਂ ਬਹੁਤ ਸਾਰੇ ਲੋਕ ਜਿਹਨੇ ਬਾਇਓਗ੍ਰਾਫੀ ਪੜ੍ਹ ਕੇ ਦੇਖੋ ਕਿ ਉਹ ਬੜੇ ਵਿਚਾਰੇ ਹੈਂਡ ਟੂ ਮਾਊਥ ਨਹੀਂ ਸੀ ਜਦੋਂ ਆਏ ਆਪਣੀ ਜ਼ਿੰਦਗੀ 'ਚ, ਤੇ ਜਦੋਂ ਉਹਨਾਂ ਨੇ ਮਿਹਨਤ ਕੀਤੀ ਹੈ ਤੇ ਉਹ ਸੂਰਜ ਬਣ ਗਏ।
ਹੂੰ ਹਾਂਜੀ, ਹੂੰ ਬਿਲਕੁਲ ਸਹੀ ਹੈ, ਹੂੰ
ਹਨਾ? ਹੁਣ ਉਹ ਜਿਹੜਾ ਸੂਰਜ ਬਣਨ ਦੀ ਲਾਈਟ ਹੈਗੀ ਹੈ, ਉਹ ਕਿਹਨੇ ਦੇਣੀ ਹੈ?
ਹੂੰ ਉਹ ਮਿਹਨਤ ਦੇ ਨਾਲ ਹੀ ਆਉਣੀ ਹੈ।
ਹਨਾ?
ਹੂੰ
ਇੱਥੇ ਨਾ ਮੈਂ ਗੱਲ ਸੁਣਾਉਂਦਾ ਸੀ ਕਿਤੇ, ਮੈਨੂੰ ਨਾ ਆਪਣੇ ਜੌਲ ਸਾਹਿਬ ਨਹੀਂ ਲਿਖੰਦੇ, ਜੌਲ ਡਾਕਟਰ ਲਿਖੰਦੇ ਜੌਲ ਸਾਹਿਬ, ਉਹ ਇੱਥੇ ਇੱਥੇ ਕਾਲਜ ਪੜ੍ਹੇ ਹੈਗੇ ਆ, ਜੰਡਿਆਲੇ ਕਾਲਜ ਪੜ੍ਹੇ।
ਹਾਂਜੀ, ਹੂੰ
ਉਹਨੇ ਮੈਨੂੰ ਗੱਲ ਸੁਣਾਈ ਇੱਕ ਵਾਰੀ, ਉਹ ਕਹਿੰਦੇ ਵੀ ਸਾਡੇ ਉੱਥੇ ਨਾ ਪਹਿਲੇ ਪ੍ਰਿੰਸੀਪਲ ਸੀ ਕਾਲਜ ਦੇ ਜੰਡਿਆਲੇ ਦੇ, ਉਹ ਸੰਤ ਸਿੰਘ ਸੇਖੋਂ ਸੀ, ਜਿਹੜੇ ਬਹੁਤ ਵੱਡੇ ਪੰਜਾਬੀ ਦੇ ਵਿਦਵਾਨ ਆ, ਕਹਾਣੀਕਾਰ ਆ ਤੇ ਉਹ ਕਹਿੰਦੇ ਸੀ ਉਹ ਪ੍ਰਗਤੀਵਾਦੀ ਸੋਚਦੇ ਲੋਕਾਂ ਦੱਸਦੇ ਸੀਗੇ ਵੀ ਬੱਚਿਆਂ ਨੂੰ ਵੀ ਮੈਂ ਇਹ ਨਹੀਂ ਤੁਹਾਨੂੰ ਸਿਖਾਉਂਦਾ ਤੁਸੀਂ ਕੀ ਸੋਚਣਾ, ਮੈਂ ਇਹ ਸਿਖਾਉਣਾ ਤੁਸੀਂ ਕਿੱਦਾਂ ਸੋਚਣਾ।
ਜੀ। ਹੂੰ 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 ਕੀ ਬਾਤ ਹੈ।
ਜਿਹੜਾ ਸਿਲੇਬਸ ਆ ਸਾਨੂੰ ਸੀਮਿਤ ਕਰਦਾ ਸੋਚਣਾ ਕੀ ਆ, ਤੇ ਸੋਚਣਾ ਕਿੱਦਾਂ ਵਾ, ਤੁਹਾਡੇ ਰਾਈਟ ਕੀ ਹੈ, ਤੁਹਾਡਾ ਜੀਵਨ ਕੀ ਹੈ, ਉਹਨੂੰ ਮੈਂ ਸਿਖਾ ਰਿਹਾ।
ਹੂੰ ਬਿਲਕੁਲ, ਹੂੰ ਹੂੰ ਹੂੰ
ਫਿਰ ਉਹਨਾਂ ਨੇ ਕੀਤਾ ਕਿ ਉੱਥੇ ਕਾਲਜ ਦੇ ਵਿੱਚ ਉਹਨਾਂ ਨੂੰ ਸਮਝ ਲੱਗੀ, ਬੱਚਿਆਂ ਹੜਤਾਲ ਕਰਤੀ।
ਹੂੰ
ਜਦੋਂ ਹੜਤਾਲ ਕਰਤੀ ਕਾਲਜ ਚੱਲੇ ਨਾ, ਫਿਰ ਉਹਨਾਂ ਨੇ ਸੰਤ ਸਿੰਘ ਸੇਖੋਂ ਨੂੰ ਕੱਢਤਾ ਉੱਥੇ,
ਹੂੰ ਹੂੰ ਅੱਛਾ ਜੀ,
ਵੀ ਤੂੰ ਨਹੀਂ ਕਾਬਲ, ਤੂੰ ਤੇ ਇੱਥੇ ਇਨਕਲਾਬ ਪੈਦਾ ਕਰਤਾ।
ਹੂੰ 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 ਹੂੰ
ਸਰਕਾਰਾਂ ਨਹੀਂ ਚਾਹੁੰਦੀਆਂ ਇਨਕਲਾਬ।
ਹੂੰ
ਸਰਕਾਰਾਂ ਭਾਵੇਂ ਸਰਕਾਰਾਂ ਭਾਵੇਂ ਇਨਕਲਾਬ ਬਾ ਇਨਕਲਾਬ ਜਿੰਦਾਬਾਦ ਦਾ ਨਾਅਰਾ ਮਾਰਨ ਲਈ ਖਟਕੜ ਕਲਾਂ ਤੋਂ ਸਹੁੰ ਖਾ ਲੈਣ, ਲੇਕਿਨ ਬਰਦਾਸ਼ਤ ਨਹੀਂ ਕਰਨਗੀਆਂ ਕੋਈ ਸਵਾਲ ਕਰੇ।
ਹੂੰ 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 ਬਰਦਾਸ਼ਤ ਨਹੀਂ ਕਰਨਗੀਆਂ ਕਿ ਤੀਸਰੀ ਅੱਖ ਦਾ ਚਿੱਟਾ ਮੋਤੀਆ ਨਿਕਲ ਜਾਵੇ।
ਨਿਕਲ ਜਾਵੇ।
ਹੂੰ
ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਕਦੇ ਵੀ ਇਨਕਲਾਬ ਜਿੱਥੇ ਵੀ ਉੱਠਦੀ ਗੱਲ ਉੱਠਦੀ ਹੈ, ਉਹ ਡਾਂਗ ਫੇਰਦਾ।
ਜੀ, ਹੂੰ ਬਿਲਕੁਲ।
ਸਹੁੰ ਕਿੱਥੋਂ ਖਾਧੀ ਹੈ?
ਹੂੰ ਖਟਕੜ ਕਲਾਂ ਤੋਂ।
ਖਟਕੜ ਕਲਾਂ ਤੋਂ।
ਹੂੰ
ਮਤਲਬ ਇਹਨਾਂ ਦੇ ਨਾ ਗੱਲ ਕਹਿਣ ਤੇ ਕਰਨ 'ਚ ਬੜਾ ਫਰਕ ਹੈਗਾ।
ਹੂੰ।
ਐਜੂਕੇਸ਼ਨ ਤਾਂ ਆ ਸਕਦੀ ਆ ਜਿਹੜੀ ਤੁਸੀਂ ਗੱਲ ਆਖੀ ਆ ਕਿ
ਹੂੰ ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਜਾਂਦੇ ਜਾਂਦੇ ਇੱਕ ਆਖਰੀ ਸਵਾਲ ਕਰ ਲੈਂਦੇ ਹਾਂ ਵੀ ਹੋਰ ਰਾਜਾਂ ਦੀਆਂ ਹਾਇਰ ਐਜੂਕੇਸ਼ਨ ਨੀਤੀਆਂ ਦੇ ਨਾਲ ਇਸ ਦੀ ਤੁਲਨਾ ਕਿਵੇਂ ਕੀਤੀ ਜਾ ਸਕਦੀ ਹੈ?
ਦੇਖੋ, ਗੱਲ ਹੈਗੀ ਹੈ ਕਿ ਤੁਸੀਂ ਜਦੋਂ ਨਾ ਕੇਰਲਾ ਦੀ ਗੱਲ ਕਰਦੇ ਹੋ, ਕੇਰਲਾ ਦੀ, ਤੇ ਕੇਰਲਾ ਨੂੰ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਸਟੇਟ ਮੰਨਿਆ ਗਿਆ।
ਹੂੰ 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 ਹੂੰ
ਇਸ ਕਰਕੇ ਕਿ ਉੱਥੇ ਨਾ ਉਹ ਕਮਿਊਨਿਸਟ ਹੈਗੇ, ਉੱਥੇ ਨਾ ਵਿਚਾਰਧਾਰਾ ਵਧੀਆ ਹੈਗੀ ਹੈ।
ਹੂੰ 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 ਜੀ। ਹੂੰ।
ਉੱਥੇ ਉਹ ਧਰਮ ਨੂੰ ਨਹੀਂ ਨੇੜੇ ਆਉਣ ਦਿੰਦੇ, ਹਨਾ?
ਜੀ। ਹੂੰ।
ਉਹਨਾਂ ਨੂੰ ਲੋਕਾਂ ਨੂੰ ਧਰਮ ਦਾ ਨਸ਼ਾ ਦੇ ਕੇ, ਅਫੀਮ ਦੇ ਕੇ ਮੂਰਖ ਨਹੀਂ ਬਣਾਉਂਦੇ।
ਹੂੰ, ਉੱਥੇ ਸਿਰਫ ਐਜੂਕੇਸ਼ਨ ਆ।
ਉੱਥੇ ਇਨਲਾਈਟਨ ਕਰਦੇ ਆ, ਜਗਾਉਂਦੇ ਆ, ਆ ਤੀਸਰੇ ਚਿੱਟਾ ਮੋਤੀਆ ਕੱਢਦੇ ਆ ਤੇ ਤੀਸਰੀ ਜੋਤ ਜਗਾਉਂਦੇ ਆ।
ਹੂੰ। ਹੂੰ।
ਉੱਥੇ ਕੇਰਲਾ ਜਾ ਕੇ ਦੇਖੋ ਤੁਸੀਂ, ਤੁਸੀਂ ਕਿਸੇ ਘਰ ਕੁੰਡਾ ਖੜਕਾ ਦਿਓ, ਕਿਸੇ ਘਰ
ਹੂੰ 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 ਹੂੰ
ਤਾਂ ਰੈਂਡਮਲੀ ਤੁਸੀਂ ਕੋਈ ਬੈਲ ਮਾਰੋ ਉੱਥੇ, ਮੈਂ ਕਹਿੰਦੇ ਪਲੀਜ਼ ਅਸੀਂ ਨਾ ਪੰਜਾਬ ਤੋਂ ਆਏ ਹਾਂ, ਤੁਹਾਡਾ ਘਰ ਦੇਖਣਾ ਸੀ, ਹਨਾ?
ਹੂੰ ਹੂੰ। ਜੀ।
ਤੇ ਜਾ ਕੇ ਦੇਖੋਗੇ ਉੱਥੇ ਘਰ ਦੇ ਜਿੰਨੇ ਵੀ ਮੈਂਬਰ ਹੈਗੇ ਆ, ਉਹਨਾਂ ਦੇ ਕਮਰੇ ਓਨੇ, ਜੇ ਉਹਨਾਂ ਦੇ ਕਮਰੇ ਘੱਟ ਹੈਗੇ ਆ, ਉਨੀਆਂ ਲਾਇਬ੍ਰੇਰੀਆਂ ਹਰ ਕਮਰੇ 'ਚ, ਹਰ ਕਮਰੇ 'ਚ ਲਾਇਬ੍ਰੇਰੀ।
ਹੂੰ। ਹਾਂਜੀ। ਹੂੰ। ਕਿਆ ਬਾਤ ਹੈ।
ਕੇਰਲ ਦੇ ਵਿੱਚ ਹਰ ਘਰ 'ਚ ਲਾਇਬ੍ਰੇਰੀ, ਤੇ ਪੰਜਾਬ ਦੇ ਵਿੱਚ ਜਿਹੜੀਆਂ ਲਾਇਬ੍ਰੇਰੀਆਂ ਚੱਲਦੀਆਂ ਉਹ ਵੀ ਕਲੋਜ਼ ਹੋ ਗਈਆਂ।
ਹੂੰ। ਹੂੰ, ਬਿਲਕੁਲ, ਉਹਨਾਂ ਨੂੰ ਵੀ ਜਿੰਦੇ ਲੱਗ ਗਏ ਆ।
ਜਿਹੜੀਆਂ ਲਾਇਬ ਜਿੰਦੇ ਲੱਗ ਗਿਆ, ਲਾਇਬ੍ਰੇਰੀ ਨਹੀਂ ਹੈ ਨਹੀਂ ਕਿਤੇ, ਸਕੂਲ ਲਾਇਬ੍ਰੇਰੀਆਂ ਬੰਦ, ਕਾਲਜ ਲਾਇਬ੍ਰੇਰੀਆਂ ਬੰਦ, ਤੇ ਫਿਰ ਫੁੱਲ ਕਿੱਥੋਂ ਖਿੜਨਗੇ,
ਹੂੰ। ਜੀ। ਹੂੰ।
ਹਨਾ?
ਬਿਲਕੁਲ।
ਅਸੀਂ ਜਦੋਂ ਮੁਕਾਬਲਾ ਕਰਾਂਗੇ ਦੂਜੇ ਰਾਜਾਂ ਨਾਲ, ਉਹ ਕਿੱਦਾਂ ਹੋ ਜਾਊਗਾ?
ਹੂੰ। ਹੂੰ, ਸਹੀ ਹੈ ਜੀ।
ਕਿੱਦਾਂ ਹੋ ਜਾਊਗਾ?
ਹੂੰ।
ਜਿ- ਜਿਸ ਧਰਤੀ ਦੇ ਉੱਤੇ ਸ਼ਬਦ ਨੂੰ ਗੁਰੂ ਮੰਨਿਆ ਗਿਆ ਹੋਵੇ, ਉਸ ਧਰਤੀ ਤੋਂ ਲਾਇਬ੍ਰੇਰੀ ਖਤਮ ਹੋ ਜਾਵੇ, ਤੇ ਉੱਥੋਂ ਅਸੀਂ ਕਿਹੜਾ ਫੁੱਲ ਖਿੜੂਗਾ, ਕਿਹੜੀ ਕਿਹੜੀ ਪਰਸਨੈਲਿਟੀ ਪੈਦਾ ਕਰ ਲਾਂਗੇ, ਹਨਾ?
ਹੂੰ। ਹੂੰ। ਹੂੰ।
ਚਾਹੀਦਾ ਸੀਗਾ ਕਿ ਜੇ ਸ਼ਬਦ ਗੁਰੂ ਹੁੰਦਾ ਤੇ ਸਾਡਾ ਸੱਚੀ ਮੁੱਚੀ ਵਾਸਤਵਿਕਤਾ ਹੁੰਦੀ, ਠੀਕ ਆ?
ਹੂੰ। ਜੀ।
ਅਸੀਂ ਕਿਸੇ ਉਸ ਹਰ ਹਰ ਬੁੱਕ ਨੂੰ ਗ੍ਰੰਥ ਸਾਹਿਬ ਬਣਾਉਣ ਦੀ ਬਜਾਏ ਉਹਨੂੰ ਗ੍ਰੰਥ ਮੰਨ ਕੇ ਉਹਨੂੰ ਸੂਚਨਾਵਾਂ ਲੈਣ ਦੀ ਸ਼ੁਰੂ ਕਰਦੇ, ਤੇ ਇਹ ਸਾਡੇ ਹਰ ਬੱਚੇ ਦੇ, ਹਨਾ, ਉਹਦਾ ਉਹਦਾ ਕਰੈਕਟਰ ਹੋਣਾ ਸੀਗਾ।
ਹੂੰ। ਹੂੰ। ਹੂੰ।
ਹੁਣ ਅੱਜ ਪਤਾ ਨਹੀਂ ਲੱਗ ਰਿਹਾ ਕਿ ਅੱਜ ਸਿਆਸਤ ਦਾ ਮੂੰਹ ਕਿੱਧਰ ਹੈ, ਜਿੱਧਰ ਰੌਲਾ ਪੈਂਦਾ ਉੱਧਰ ਹੁੰਦਾ ਆ।
ਹੂੰ। ਜੀ।
ਹੁਣ ਜੇ ਪ੍ਰਵਾਸੀ ਪੰਜਾਬ ਆਈ ਗੱਲਾਂ ਆਈ ਆ, ਸਾਰਾ ਪੰਜਾਬ ਹੀ ਡਾਂਗਾਂ ਚੱਕ ਤੁਰ ਪਿਆ, ਪ੍ਰਵਾਸੀ ਕੱਢਦੇ, ਪ੍ਰਵਾਸੀ ਕੱਢਦੇ।
ਜੀ, ਹਾਂਜੀ। ਹੂੰ।
ਜੀਵਨ ਦਾ ਸੱਚ ਕੀ ਹੈਗਾ?
ਹੂੰ।
ਪ੍ਰਵਾਸੀ ਕੌਣ ਆ? ਪ੍ਰਵਾਸੀ ਨਹੀਂ ਗੇ, ਉਹ ਭਾਰਤੀ ਆ, ਉਹ ਰੁਜ਼ਗਾਰ ਲਈ ਆਏ ਆ।
ਹੂੰ, ਬਿਲਕੁਲ। ਹੂੰ।
ਅਸੀਂ ਰੁਜ਼ਗਾਰ ਲਈ ਬਾਹਰ ਜਾਂਦੇ ਹੈਗੇ ਆ।
ਜੀ।
ਸਾਨੂੰ ਇਹ ਪਤਾ ਹੀ ਨਹੀਂ ਅਸੀਂ ਵੀ ਅਸੀਂ now we are citizen of world.
ਹੂੰ।
ਹਾਂ, ਤੁਸੀਂ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਬਚਾਉਣ ਲਈ ਕੋਈ ਨਿਯਮ ਬਣਾ ਲਓ ਵੀ ਅਸੀਂ ਆਹ ਸੀਮਤ ਹੈਗਾ।
ਹੂੰ।
ਹੁਣ ਜੇ ਕੈਨੇਡਾ ਅਮਰੀਕਾ ਪੀਆਰ ਦਿੰਦਾ ਹੈਗਾ ਤੇ ਉਹ ਇਸ ਕਰਕੇ ਦਿੰਦਾ ਨਹੀਂਗਾ ਤੁਹਾਨੂੰ ਜਿਹਨੂੰ ਮਰਜ਼ੀ ਪੀਆਰ ਆ।
ਹੂੰ, ਹੂੰ, ਹੂੰ। ਹਾਂਜੀ।
ਉਹਨਾਂ ਦਾ ਇੱਕ ਬੈਲੈਂਸ ਰੱਖਿਆ ਪਾਪੂਲੇਸ਼ਨ ਦਾ, ਉਸ ਪਾਪੂਲੇਸ਼ਨ ਜੋ ਘਟ ਜਾਂਦੀ ਆ ਤੇ ਉਹ ਬਾਹਰੋਂ ਪੀਆਰ ਦੇ ਦਿੰਦੇ ਆ ਆਸਟ੍ਰੇਲੀਆ ਵਾਲੇ।
ਹੂੰ। ਜੀ। ਹੂੰ। ਹੂੰ।
ਜੇ ਉਹਨਾਂ ਦੀ ਬਰਾਬਰ ਰਹਿੰਦੀ ਠੀਕ ਆ, ਉਹਨਾਂ ਬੈਲੈਂਸ ਰੱਖਿਆ ਹੋਇਆ।
ਹੂੰ।
ਤੁਸੀਂ ਪੰਜਾਬ ਨੂੰ ਤਾਂ ਕਿਉਂ ਨਹੀਂ ਕਰ ਸਕਦੇ, ਹਨਾ?
ਹੂੰ, ਬਿਲਕੁਲ ਸਹੀ। ਹਾਂਜੀ।
ਮਤਲਬ ਇਹ ਗੱਲਾਂ ਹੈਗੀਆਂ, ਉਹ ਤਾਂ ਹੈਗੀਆਂ ਕਿ ਸਾਡੀ ਉਹ ਐਜੂਕੇਸ਼ਨ ਉਸ ਲੈਵਲ ਦੀ ਨਹੀਂ ਗੀ ਜਿਹੜੀ ਸਾਡੀ ਅੱਜ ਦੀ ਯੂਥ ਹੈਗਾ।
ਹੂੰ।
ਯੂਥ ਕੁਰਾਹੇ ਪਿਆ, ਯੂਥ ਕੁਰਾਹੇ ਪਿਆ।
ਹੂੰ।
ਤੁਸੀਂ ਨਾ ਕਿਸੇ ਫੇਸਬੁੱਕ ਤੇ ਦੇਖੋ ਤੁਸੀਂ, ਮੈਂ ਕਹਿੰਦਾ ਹੁੰਦਾ ਵੀ ਸੱਚੀ ਗੱਲ ਦੱਸਾਂ ਕਿ ਚਾਲੀ ਯੂਨੀਵਰਸਿਟੀਆਂ ਖੁੱਲ੍ਹ ਗਈਆਂ।
ਹਾਂਜੀ।
ਸਭ ਤੋਂ ਖਤਰਨਾਕ ਯੂਨੀਵਰਸਿਟੀ ਕਿਹੜੀ ਹੈ?
ਹੂੰ, ਕਿਹੜੀ ਹੈ?
ਉਹ ਤੁਹਾਡੀ ਫੇਸਬੁੱਕ ਤੇ WhatsApp।
ਹੂੰ।
ਜਿਹੜੀ ਅੱਜ ਸਭ ਤੋਂ ਜਿਹੜੀ ਚੱਲ ਰਹੀ ਯੂਨੀਵਰਸਿਟੀ, ਜਿਸ 'ਚ ਸਭ ਤੋਂ ਵੱਧ ਐਨਰੋਲਮੈਂਟ ਹੈ, ਕਿਹੜੀ ਯੂਨੀਵਰਸਿਟੀ ਹੈ?
ਜੀ, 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 ਜੀ। ਹੂੰ, ਫੇਸਬੁੱਕ ਜਾਂ WhatsApp ਹੋ ਗਿਆ।
ਫੇਸਬੁੱਕ ਤੇ WhatsApp ਦੀ ਯੂਨੀਵਰਸਿਟੀ।
ਹੂੰ।
ਤੇ ਉਹਦੀ ਉਹ 'ਚ ਦਾਖਲਾ ਦੀ ਕੋਈ ਜਿਹੜੀ ਨਿਊਨਤਮ ਨਿਊਨਤਮ ਘੱਟ ਤੋਂ ਘੱਟ ਕੁਆਲੀਫਿਕੇਸ਼ਨ ਕੀ ਹੈ?
ਹੂੰ। ਹੂੰ।
ਵੱਧ ਤੋਂ ਵੱਧ ਮੂਰਖ ਹੋਣਾ।
ਹੂੰ, ਬਿਲਕੁਲ।
ਮੈਕਸੀਮਮ ਮੂਰਖ ਹੋਣਾ ਉਹਦੀ ਕੁਆਲੀਫਿਕੇਸ਼ਨ ਹੈ ਤੇ ਚਾਰ ਹਜ਼ਾਰ ਦਾ ਕੋਲ ਮੋਬਾਈਲ ਹੋਣਾ ਚਾਹੀਦਾ।
ਹੂੰ। ਹੂੰ।
ਤੁਸੀਂ ਕਿਸੇ ਕਿਸੇ ਫੇਸਬੁੱਕ 'ਤੇ ਕਿਸੇ ਨੇ ਪਾਇਆ ਨਾ ਵੀ ਆਹ ਗੱਲ ਹੈਗੀ ਆ, ਉਹਦੇ ਬਾਅਦ ਕਮੈਂਟ ਪੜ੍ਹ ਕੇ ਦੇਖਿਓ, ਉਹਨਾਂ ਉਹ ਜਦੋਂ ਉਹਨੇ ਸਵਾਲ ਪਾਇਆ ਉਹਦਾ ਜਵਾਬ ਹੀ ਹੈ ਨਹੀਂ।
ਹੂੰ। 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 ਹੂੰ।
ਔਰ ਕਈ ਤੇ ਇਹਦੇ ਵਿੱਚ ਇਦਾਂ ਦੀਆਂ ਗਾਲਾਂ ਕੱਢ ਦਿੰਦੇ ਆ, ਕਿਸੇ ਨੂੰ ਬਕਵਾਸ ਕਰ ਜਾਂਦੇ ਆ ਕਿ ਉਹ ਇਹ ਨਹੀਂ ਕਰਦੇ ਵੀ ਉਹ ਜੇ ਕਿਸੇ ਨੂੰ ਗਾਲ ਕੱਢੀ ਜਾਂ ਬਕਵਾਸ ਕੀਤਾ, ਉਹ ਦੱਸਦੇ ਕਿ ਅਸੀਂ ਕੀ ਆ,
ਹੂੰ, ਬਿਲਕੁਲ, ਹਾਂਜੀ, ਸਹੀ ਗੱਲ ਹੈ ਜੀ।
ਹਨਾ, ਅਸੀਂ ਕੀ ਆ ਤੇ ਇਹ ਪ੍ਰੋਡਕਟ ਕਿਹਦੀ ਹੈ?
ਹੂੰ। ਹੂੰ। ਹੂੰ।
ਜਿਹੜੀ ਇਕਤਾਲੀਵੀਂ ਯੂਨੀਵਰਸਿਟੀ ਹੈ, ਹਨਾ, ਜਿਹਦੇ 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 ਸਿਰ ਤੇ ਸਰਕਾਰ ਬਣੀ ਹੈ, ਸੋਸ਼ਲ ਮੀਡੀਆ ਸਿਰ ਤੇ, ਜਿਨ੍ਹਾਂ ਨੇ ਇਨਕਲਾਬ ਲਿਆਂਦਾ ਸੀ ਸਲੋਗਨ ਪਾ ਪਾ ਕੇ।
ਹੂੰ, ਬਿਲਕੁਲ, ਜਿਹੜੀ ਫੇਸਬੁੱਕ ਤੇ WhatsApp ਹੂੰ, ਹਾਂਜੀ। ਹੂੰ।
ਇਸ ਕਰਕੇ ਨਾ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਨਹੀਂ ਚਾਹੁੰਦੀਆਂ, ਉਹ ਨਹੀਂ ਚਾਹੁੰਦੇ ਕਰਕੇ ਹੀ ਅੱਜ ਜਿਹੜਾ ਸਾਡਾ ਇਸ ਸਮਾਜ ਦਾ ਚਿਹਰਾ ਕਰੂਪ ਆ।
ਹੂੰ। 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 ਹੂੰ, ਬਿਲਕੁਲ ਸਹੀ ਜੀ। ਸੋ ਬਿਲਕੁਲ ਜੀ, ਹਾਇਰ ਐਜੂਕੇਸ਼ਨ ਨੂੰ ਮਜ਼ਬੂਤ ਕਰਨ ਦੇ ਲਈ ਸਰਕਾਰਾਂ ਨੂੰ ਨਾ ਸਿਰਫ ਵਿੱਤੀ ਨਿਵੇਸ਼ ਵਧਾਉਣ ਦੀ ਲੋੜ ਹੈ, ਸਗੋਂ ਅਕਾਦਮਿਕ ਸੰਸਥਾਵਾਂ ਦੇ ਵਿੱਚ ਬੁਨਿਆਦੀ ਢਾਂਚੇ, ਅਧਿਆਪਕ ਸਿਖਲਾਈ ਅਤੇ ਖੋਜ ਦੀ ਸਹੂਲਤ ਨੂੰ ਵੀ ਪਹਿਲ ਦੇਣੀ ਪਵੇਗੀ। ਇਸ ਰਿਪੋਰਟ ਨੂੰ ਇੱਕ ਮੌਕੇ ਦੇ ਵਜੋਂ ਵਰਤਿਆ ਜਾਣਾ ਚਾਹੀਦਾ ਹੈ, ਜਿਸ ਦੇ ਨਾਲ ਸਿੱਖਿਆ ਦੇ ਖੇਤਰ ਦੇ ਵਿੱਚ ਸੁਧਾਰ ਅਤੇ ਨਵੀਨਤਾ ਦੀ ਨਵੀਂ ਸ਼ੁਰੂਆਤ ਹੋ ਸਕੇ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲੇ ਤੇ ਉੱਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੀ ਵਾਰ ਕਿਸੇ ਨਵੇਂ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।